ਤਾਂ ਸਾਨੂੰ ਹੁਣ ਮਿਡ ਸੈਸ਼ਨ ਦੇ ਵਿੱਚ ਕਿਤੇ ਜੌਬ ਨਹੀਂ ਮਿਲਣੀ ਤੇ ਪਲੱਸ ਬੱਚਿਆਂ ਦਾ ਐਂਡ ਆਫ the session ਦੇ ਵਿੱਚ ਟੀਚਰ ਸਾਰੇ ਚੇਂਜ ਕਰ ਦਿੱਤੇ। ਬਾਰਾਂ ਤੇਰਾਂ teachers ਦੇ ਨਾਮ ਲਿੱਤੇ ਗਏ ਵਿਦਆਊਟ ਐਨੀ ਰੀਜ਼ਨ ਕਿ ਤੁਸੀਂ ਕੱਲ੍ਹ ਤੋਂ ਆਉਣਾ ਨਹੀਂ ਹੈਗਾ ਸਕੂਲ। ਅਸੀਂ ਛੇ ਵਜੇ ਤੱਕ ਉਸ ਦਿਨ ਉਰੇ ਰੁਕੇ ਕਿ ਸਾਡੀ ਮੀਟਿੰਗ ਕਰਵਾਈ ਜਾਵੇ ਡਾਇਰੈਕਟਰ ਨਾਲ, ਕੋਈ ਰਿਸਪੌਂਸ ਨਹੀਂ ਆਇਆ।
ਜੇ ਅਸੀਂ ਪੁੱਛ ਰਹੇ ਹਾਂ ਕਿ ਰੀਜ਼ਨ ਕੀ ਹੈ, ਸਾਨੂੰ ਕਿਸ ਕਿਸ ਬੇਸਿਸ ਤੇ ਚੂਜ਼ ਕੀਤਾ ਗਿਆ ਹੈ, ਤੇ ਉਹ ਕਹਿੰਦੇ ਕਿ ਅਸੀਂ ਤਾਂ ਰੈਂਡਮਲੀ ਚੂਜ਼ ਕੀਤਾ ਹੈ। ਇੱਕ ਮੈਨੇਜਮੈਂਟ ਦਾ ਬੰਦਾ ਆਪਣੇ ਇੰਸਟੀਟਿਊਸ਼ਨ ਵਾਸਤੇ ਅੱਛਾ ਸੋਚਦਾ ਹੈ, ਉਹ ਕਦੀ ਵੀ ਰੈਂਡਮਲੀ teachers ਉਠਾ ਕੇ ਨਹੀਂ ਸੁੱਟੇਗਾ। ਇੱਥੇ ਅਸੀਂ ਅੱਠ ਘੰਟੇ ਖੜੇ ਹੋ ਕੇ ਬੱਚਿਆਂ ਦਾ ਭਵਿੱਖ ਬਣਾ ਰਹੇ ਹਾਂ, ਬੱਚਿਆਂ ਨੂੰ ਇੱਕ ਇੱਕ ਚੀਜ਼ ਪੂਰੇ ਹਾਰਡ ਵਰਕ ਨਾਲ ਕਰਾ ਰਹੇ ਹਾਂ, ਪੂਰੀ ਡੈਡੀਕੇਸ਼ਨ ਨਾਲ, ਤੇ ਬੱਚੇ ਵੀ ਇਸੇ ਕਰਕੇ ਸਾਡੇ ਨਾਲ ਅਟੈਚਡ ਹੈਗੇ ਆ। ਅੱਜ ਅੱਜ ਹਰ ਬੱਚਾ ਸਕੂਲ ਦਾ ਰੋ ਰਿਹਾ ਹੈ ਕਿ ਸਾਡੀ teachers ਨੂੰ ਕਿਉਂ ਕੱਢਿਆ ਗਿਆ ਹੈ।
ਤੁਸੀਂ ਇਹ ਕੀ ਗੱਲ ਕਿਉਂ ਕਹਿ ਰਹੇ ਹੋ? ਜਾਣਾ ਜਾਓ, ਨਹੀਂ ਜਾਣਾ ਨਾ ਜਾਓ। ਨਹੀਂ, ਤੁਸੀਂ ਇੱਦਾਂ ਕਿਉਂ ਕਹਿ ਰਹੇ ਹੋ? ਨਹੀਂ, ਤੁਸੀਂ ਇੱਦਾਂ ਕਿਉਂ ਕਹਿ ਰਹੇ ਹੋ?
ਮੈਡਮ, ਆ ਕੀ ਕਰਦੇ ਹੋ?
ਨਹੀਂ, ਆਹ ਕਿਹੜੀ ਗੱਲ ਹੋ ਗਈ ਤੁਸੀਂ?
ਨਹੀਂ, ਬੱਚਿਆਂ ਨਾਲ ਏਦਾਂ ਧੱਕਾ ਕਰਦੇ ਹੋ, ਉੱਤੋਂ ਤੁਸੀਂ ਮੀਡੀਆ ਦੇ ਹੱਥ ਰੱਖਦੇ ਹੋ। ਨਹੀਂ,
ਕੋਈ ਨਹੀਂ ਬੱਚੇ, ਕੋਈ ਨਹੀਂ ਬੱਚਿਆਂ ਨੂੰ ਧਮਕੀ ਮਾਰਿਆ, ਕੋਈ ਨਹੀਂ ਮਾਰਿਆ ਬੱਚੇ ਨੂੰ ਧਮਕੀ, ਕੋਈ ਨਹੀਂ ਬੱਚਿਆਂ ਨੂੰ ਧਮਕੀ ਨਹੀਂ ਮਾਰਿਆ।
ਚੰਗੀ ਗੱਲ ਹੈ? ਨਹੀਂ, ਇਸ ਤਰੀਕੇ ਇਸ ਤਰੀਕੇ ਧਮਕੀ ਮਾਰਨਾ ਕੀ ਗੱਲ ਹੈ? ਨਹੀਂ, ਤੁਸੀਂ ਨਹੀਂ, ਨਹੀਂ, ਨਹੀਂ ਘਬਰਾ, ਗੱਲ ਕਰੋ ਤੁਸੀਂ, ਗੱਲ ਕਰੋ, ਗੱਲ ਕਰੋ ਸਾਹਮਣੇ।
ਨਹੀਂ ਘਬਰਾ ਰਿਹਾ।
ਅਗਰ ਘਬਰਾ ਨਹੀਂ ਦੇ, ਰੁੱਕ ਕੇ ਗੱਲ ਰੁੱਕ ਕੇ ਗੱਲ ਕਰੋ।
ਗੱਲ ਕਰੋ।
ਹਰ ਛੇ ਮਹੀਨੇ ਬਾਅਦ ਤਾਂ ਕੱਢੀ ਜਾਂਦੇ teachers ਤੇ ਕੀ ਆ, ਬੇਸ ਹੀ ਨਹੀਂ ਬਣ ਰਿਹਾ। ਹੁਣ ਪਹਿਲਾਂ ਸਾਡੇ ਫਿਜ਼ਿਕਸ ਵਾਲੇ ਟੀਚਰ ਕੱਢਤੇ ਸੀਗੇ ਤੇ ਹੁਣ ਦੁਬਾਰਾ ਲਗਾਏ, ਤੇ ਨਾਲੇ ਸਾਰੇ ਐਕਟੀਵਿਟੀਜ਼ ਬੰਦ ਕਰ ਰਹੇ ਆ, ਕੋਈ ਮਿਊਜ਼ਿਕ ਨਹੀਂ, ਕੋਈ ਡਾਂਸ ਨਹੀਂ।
teachers ਚੇਂਜ ਕਰ ਰਹੇ ਕਰ ਰਹੇ ਨਵੇਂ teachers ਆਂਦੇ ਆਂਦੇ ਉਹਨਾਂ ਨੂੰ ਵੀ ਕੱਢ ਰਹੇ ਆ। ਇੱਥੇ ਕੋਈ teachers ਰੱਖੋ ਤਾਂ ਤਾਈਓ ਆਪਾਂ ਪੜ੍ਹ ਪਾਏਂਗੇ। ਸਾਲ ਖਤਮ ਹੋ ਰਿਹਾ, teachers ਕੱਢ ਰਹੇ ਆ, ਪਲੱਸ ਟੂ ਵਾਲਿਆਂ ਨੂੰ ਪ੍ਰੋਬਲਮ ਆ ਰਹੀ ਹੈ, ਪਲੱਸ ਵਨ ਵਾਲਿਆਂ ਨੂੰ ਪ੍ਰੋਬਲਮ ਆ ਰਹੀ ਹੈ। ਇਹ ਸਭ ਨਹੀਂ ਹੋਣਾ ਚਾਹੀਦਾ। ਬਹੁਤ ਗਲਤ ਗੱਲ। ਹਾਂਜੀ।
ਕੋਈ ਉਹੀ ਪਤਾ ਨਹੀਂ, ਕੋਈ ਕਾਰਨ ਕੋਈ ਕਾਰਨ ਨਹੀਂ। ਅੱਜ ਸਵੇਰੇ teachers ਹੈ, teachers ਨੂੰ ਸਵੇਰੇ ਕ- ਵੜਨ ਨਹੀਂ ਦੇ ਰਹੇ, ਕ- ਅੰ- ਅੰਦਰ ਨਹੀਂ ਆਉਣ ਦੇ ਰਹੇ। ਕਹਿ ਰਹੇ ਨੇ ਤੁਸੀਂ ਨਹੀਂ, ਸਾਨੂੰ teachers ਦੀ ਲੋੜ ਨਹੀਂ, ਤੁਸੀਂ ਘਰੇ ਵਾਪਸ ਜਾਓ।
ਪ੍ਰਿੰਸੀਪਲ ਨੇ ਇੱਕ ਦਿਨ ਪਹਿਲਾਂ ਆ ਕੇ ਅ, ਛੁੱਟੀ ਤੋਂ ਬਾਅਦ ਕਿ ਕੱਲ੍ਹ ਤੋਂ ਤੁਸੀਂ ਨਾ ਆਉਣਾ, ਤੇ ਉਸ ਟਾਈਮ ਮੈਨੂੰ ਬਿਲਕੁਲ ਵੀ ਸਮਝ ਨਹੀਂ ਆਇਆ ਤੇ ਮੇਰੇ ਨਾਲ ਇੱਕ ਇਹਨਾਂ ਨੇ ਆਰਟ ਵਾਲੇ ਟੀਚਰ ਨੂੰ ਵੀ ਜਵਾਬ ਦਿੱਤੇ। ਉਸ ਤੋਂ ਇਹਨਾਂ ਨੇ ਕਮ ਸੇ ਕਮ ਪੰਦਰਾਂ ਸੋਲਾਂ ਹਜ਼ਾਰ ਰੁਪਏ ਸੈਲਰੀ ਵੀ ਮੇਰੀ ਕੱਟ ਲਈ, ਜਿਹੜੀਆਂ ਛੁੱਟੀਆਂ ਇਹਨਾਂ ਨੇ ਕੱਟੀਆਂ ਹੋਈਆਂ ਸੀ ਉਹ ਵੀ ਕੱਟ ਲਈਆਂ। ਤੇ ਫਿਰ ਸਾਰੇ teachers ਇਕੱਠੇ ਮਿਲੇ ਹੋਏ ਕਿ ਸਾਡੇ ਨਾਲ ਤਾਂ ਨਾਇਨਸਾਫੀ ਹੈ ਸਰ, ਮੈਂ ਕਿਸੇ ਹੋਰ ਸਕੂਲ 'ਚ ਜਾਊਂਗੀ, ਉੱਥੇ ਵਿਦਆਊਟ ਐਕਸਪੀਰੀਅੰਸ ਸਰਟੀਫਿਕੇਟ ਜਾਂ ਫਿਰ ਨਵੰਬਰ 'ਚ ਮੈਨੂੰ ਕੱਢਤਾ ਸਕੂਲ ਤੋਂ, ਤਾਂ ਮੈਨੂੰ ਵੀ ਤਾਂ ਰੀਜ਼ਨ ਦੇਣਾ ਪਏਗਾ। ਔਰ ਸਰ, ਇੱਥੇ ਸਕੂਲ 'ਚ ਵੈਸੇ ਮੋਸਟਲੀ ਹੁੰਦਾ ਹੀ ਹੈ, ਇਹ ਆਪਣੀ ਮਰਜ਼ੀ ਨਾਲ teachers ਰੱਖਦੇ ਹੈ, ਆਪਣੀ ਮਰਜ਼ੀ ਨਾਲ ਹੀ teachers ਕੱਢ ਰਹੇ ਹੈ।
ਹੁਣ ਬੱਚੇ ਜਿਹੜੇ ਕਹਿੰਦੇ ਵਾਸ਼ਰੂਮ ਜਾਣਾ ਜਾਂ ਕੁਛ ਆ, ਭੇਜਾਂਗੇ ਕਿਤੋਂ ਤਾਂ ਭੇਜਣੇ ਅਸੀਂ।
ਉਹ ਕਹਿ ਰਹੇ, ਪੇਰੈਂਟਸ ਕਹਿ ਰਹੇ ਧੱਕਾ ਕਰ ਰਹੇ ਆ ਬੱਚਿਆਂ ਨਾਲ।
ਕਿੰਨਿਆਂ ਨੇ ਕਿਹਾ ਜੀ? ਉਹ ਇੱਕ ਜਾਣੇ ਰੌਲਾ ਪਈ ਜਾਂਦਾ।
ਸਕੂਲ ਦੀ ਫੀਸਿਸ ਬਹੁਤ ਜ਼ਿਆਦਾ ਹਾਈ ਨੇ, ਜਿਸ ਕਰਕੇ ਬਹੁਤ ਸਾਰੇ student ਰੈਕਟੀਫਾਈ ਇਹਨਾਂ ਨੇ ਕਰ ਦਿੱਤੇ, ਪਰ ਉਹ ਲਾਸ ਨੂੰ ਕੰਪਨਸੇਟ ਕਰਨ ਵਾਸਤੇ teachers ਵੀ ਇਹਨਾਂ ਨੇ ਹਟਾਤੇ।
ਤਾਂ ਸਰ ਦੇਖੋ, ਹੁਣ ਬੱਚੇ ਕਿਵੇਂ ਐਡਜਸਟ ਕਰਨਗੇ? ਦੋ ਮਹੀਨਿਆਂ ਦੇ ਵਿੱਚ ਪ੍ਰੀ ਬੋਰਡ ਸਟਾਰਟ ਹੋਣ ਵਾਲੇ ਆ, ਤਾਂ ਬੱਚਾ ਕਿਵੇਂ ਸਫਰ ਨਹੀਂ ਕਰ ਰਿਹਾ ਸਾਡਾ। ਉਹ ਕਹਿੰਦੇ ਆ ਕਿ ਬੱਚੇ ਘੱਟ ਗਏ ਸੀ, ਅਸੀਂ ਤਾਂ ਹਟਾ ਦਿੱਤੇ, ਤਾਂ ਜਦੋਂ ਇੰਟਰਵਿਊ ਲਈਆਂ ਸੀ ਉਦੋਂ ਵੀ ਬੱਚੇ ਘੱਟ ਸੀ, ਹੁਣ ਤਾਂ ਨਹੀਂ ਘ- ਘੱਟ ਹੋਏ ਬੱਚੇ।
ਸਰ, ਥਰਸਡੇ ਨੂੰ ਇਮੀਡੀਏਟਲੀ ਇਹਨਾਂ ਨੇ ਬੁਲਾਇਆ ਸਾਨੂੰ ਕਿ ਕੱਲ ਤੋਂ ਤੁਸੀਂ ਜੌਬ ਤੇ ਨਾ ਆਈਓ। ਸਰ, ਨਵੰਬਰ ਦਾ ਟਾਈਮ ਹੈ, ਅਸੀਂ ਕਿੱਥੇ ਜੌਬ ਕਰਨ ਜਾਈਏ? ਸਰ, ਇਹਨਾਂ ਨੇ ਸਾਨੂੰ ਜੁਆਇਨਿੰਗ ਕਰਨ ਲਈ ਕਿਹਾ ਸੀ ਤੁਹਾਨੂੰ ਪੰਜ ਪੇਡ ਲੀਵਸ ਮਿਲਣਗੀਆਂ। ਪਿਛਲੇ ਮੰਥ ਜਿਹੜੀ ਸੈਲਰੀ ਆਈ ਹੈ, ਇਹਨਾਂ ਨੇ ਸੱਤ ਸੱਤ ਦਿਨ ਦੇ ਪੈਸੇ ਕੱਟ ਕੇ ਆਏ ਨੇ। ਸਰ, ਹਮੇ ਹਮੇਸ਼ਾ ਹੀ ਇੱਦਾਂ ਕਰਦੇ ਨੇ।
ਸਰ, ਅਗਰ ਮੈਨੇਜਮੈਂਟ ਨੇ ਚੰਗਾ ਕੀਤਾ ਹੁੰਦਾ ਤਾਂ ਫਿਰ ਸਾਰੇ ਪੇਰੈਂਟਸ, ਸਾਰੇ ਬੱਚੇ ਬਾਹਰ ਕਿਉਂ ਹੁੰਦੇ?
ਕੁਛ ਜਦੋਂ ਮੈਂ ਆਣ ਕੇ ਸਾਰੇ ਕਲਾਸਿਸ ਵਗੈਰਾ ਚੈੱਕ ਕੀਤੀਆਂ ਤੇ ਕੁਝ ਟੀਚਰ ਜਿਹੜੇ ਸੀ ਮੈਨੂੰ ਸਰਪਲਸ ਨਜ਼ਰ ਆਏ ਤੇ ਕੁਝ ਟੀਚਰ ਬਿਲੋ ਐਵਰੇਜ ਸੀਗੇ। ਉਹਨਾਂ ਨੂੰ ਅਸੀਂ ਫਿਰ ਵਿਦਆਊਟ ਨੋਟਿਸ ਜ਼ਰੂਰ ਕੱਢਿਆ, ਪਰ ਉਹਨਾਂ ਟੀਚਰਾਂ ਨੂੰ ਅਸੀਂ ਪਹਿਲਾਂ ਦੱਸਿਆ ਹੋਇਆ ਸੀ, ਆਲਰੇਡੀ ਅਗਾਹ ਕੀਤਾ ਸੀਗਾ ਵੀ ਤੁਹਾਡੀ ਜਿਹੜੀ ਟੀਚਿੰਗ ਹੈ ਉਹ ਸਾਡੇ ਸਕੂਲ ਦੇ ਸਟੈਂਡਰਡ ਦੇ ਮੁਤਾਬਕ ਨਹੀਂ ਹੈਗੀ। ਅਸੀਂ ਉਹਨਾਂ ਨੂੰ ਕੱਢ ਦੇ। ਔਰ ਨਾਲੇ ਨੰਬਰ ਇੱਕ ਉਹ ਸਰਪਲਸ ਸੀਗੇ, ਨੰਬਰ ਦੋ ਉਹ ਬਿਲੋ ਐਵਰੇਜ।
ਸਰ, ਸਾਨੂੰ ਚਿਲਡਰਨ ਡੇ ਵਾਲੇ ਦਿਨ ਥਰਸਡੇ ਨੂੰ ਸਾਨੂੰ ਨੋਟਿਸ ਕੀਤਾ ਗਿਆ ਕਿ ਬਾਰਾਂ ਤੇਰਾਂ teachers ਦੇ ਨਾਮ ਲਿੱਤੇ ਗਏ ਵਿਦਆਊਟ ਐਨੀ ਰੀਜ਼ਨ ਕਿ ਤੁਸੀਂ ਕੱਲ੍ਹ ਤੋਂ ਆਉਣਾ ਨਹੀਂ ਹੈਗਾ ਸਕੂਲ। ਅਸੀਂ ਪ੍ਰਿੰਸੀਪਲ ਨੂੰ ਕਾਲ ਵਗੈਰਾ ਕੀਤੀ। ਅਸੀਂ ਛੇ ਵਜੇ ਤੱਕ ਉਸ ਦਿਨ ਉਰੇ ਰੁਕੇ ਕਿ ਸਾਡੀ ਮੀਟਿੰਗ ਕਰਵਾਈ ਜਾਵੇ ਡਾਇਰੈਕਟਰ ਨਾਲ, ਕੋਈ ਰਿਸਪੌਂਸ ਨਹੀਂ ਆਇਆ। ਫਿਰ ਅਸੀਂ ਦੋ ਦਿਨ ਸ਼ੁੱਕਰ ਸ਼ਨੀਵਾਰ ਛੁੱਟੀ ਸੀ। ਫਿਰ ਅਸੀਂ ਵੇਟ ਕੀਤਾ ਕਿ ਸ਼ਾਇਦ ਸਾਨੂੰ ਸਕੂਲ ਵੱਲੋਂ ਕੋਈ ਇਨਫੋਰਮੇਸ਼ਨ ਆਊਗੀ, ਬਟ ਨੋ ਇਨਫੋਰਮੇਸ਼ਨ। ਤਾਂ ਸਾਨੂੰ ਅੱਜ ਇਹ ਸਟੈਪ ਲੈਣਾ ਪਿਆ ਤਾਂ ਕਰਕੇ, ਕਿਉਂਕਿ ਸਾਡੇ ਹੀ ਇੱਕ ਤਾਂ ਸਾਨੂੰ ਹੁਣ ਮਿਡ ਸੈਸ਼ਨ ਦੇ ਵਿੱਚ ਕਿਤੇ ਜੌਬ ਨਹੀਂ ਮਿਲਣੀ ਤੇ ਪਲੱਸ ਬੱਚਿਆਂ ਦਾ ਐਂਡ ਆਫ the session ਦੇ ਵਿੱਚ ਟੀਚਰ ਸਾਰੇ ਚੇਂਜ ਕਰ ਦਿੱਤੇ ਗਏ ਨੇ।
ਮੈਡਮ, ਰੀਜ਼ਨ ਕੀ ਆ?
ਵਿਦਆਊਟ ਸਰ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ।
ਸਰ, ਰੀਜ਼ਨ ਕੁਛ ਨਹੀਂ ਹੈ।
ਕੋਈ ਰੀਜ਼ਨ ਨਹੀਂ।
ਜੇ ਅਸੀਂ ਪੁੱਛ ਰਹੇ ਹਾਂ ਕਿ ਰੀਜ਼ਨ ਕੀ ਹੈ, ਸਾਨੂੰ ਕਿਸ ਕਿਸ ਬੇਸਿਸ ਤੇ ਚੂਜ਼ ਕੀਤਾ ਗਿਆ ਹੈ, ਤੇ ਉਹ ਕਹਿੰਦੇ ਕਿ ਅਸੀਂ ਤਾਂ ਰੈਂਡਮਲੀ ਚੂਜ਼ ਕੀਤਾ ਹੈ। ਜੇ ਇੱਕ ਇੱਕ ਮੈਨੇਜਮੈਂਟ ਦਾ ਬੰਦਾ ਆਪਣੇ ਇੰਸਟੀਟਿਊਸ਼ਨ ਵਾਸਤੇ ਅੱਛਾ ਸੋਚਦਾ ਹੈ, ਉਹ ਕਦੀ ਵੀ ਰੈਂਡਮਲੀ teachers ਉਠਾ ਕੇ ਨਹੀਂ ਸੁੱਟੇਗਾ। ਉਹਨੂੰ ਵੀ ਲੱਗੇਗਾ ਕਿ ਹਾਂ, ਜਿਹੜੇ ਜਿਹੜੇ ਟੀਚਰ ਮੇਰੇ ਸਕੂਲ ਵਾਸਤੇ ਵਧੀਆ, ਉਹਨਾਂ ਨੂੰ ਉਹ ਰੱਖੇਗਾ, ਜ- ਉਨ- ਜਿਹੜੇ ਨਹੀਂ ਹੈ ਉਹਨਾਂ ਨੂੰ ਕੱਢੇਗਾ। ਲੇਕਿਨ ਉਹਨੂੰ ਸਾ- ਸਾਨੂੰ ਕੋਈ ਰੀਜ਼ਨ ਨਹੀਂ ਦਿੱਤਾ ਗਿਆ ਤੇ ਸਾਨੂੰ ਬਿਨਾਂ ਕਿਸੇ ਰੀਜ਼ਨ ਤੋਂ ਐਵੇਂ ਹੀ ਕੱਢਿਆ ਗਿਆ।
ਬਟ ਮੈਮ, ਵਿਦਆਊਟ ਜਿਹੜਾ ਅਸੀਂ ਬੱਚਿਆਂ ਨਾਲ ਵੀ ਸਰਵੇ ਕੀਤਾ, ਉਹ ਸਾਰੇ ਇਹੀ ਗੱਲ ਕਹਿ ਰਹੇ ਕਿ student ਸਾਡੇ ਟੀਚਰ ਸਾਹਿਬਾਨ ਬਹੁਤ ਅੱਛੇ ਨੇ, ਉਹਨਾਂ ਨੂੰ ਦੁਬਾਰਾ।
ਬਿਲਕੁਲ ਸਰ, ਬਿਲਕੁਲ ਸਰ। ਸਰ, ਇੱਥੇ ਅਸੀਂ ਅੱਠ ਘੰਟੇ ਖੜੇ ਹੋ ਕੇ ਬੱਚਿਆਂ ਦਾ ਭਵਿੱਖ ਬਣਾ ਰਹੇ ਹਾਂ, ਬੱਚਿਆਂ ਨੂੰ ਇੱਕ ਇੱਕ ਚੀਜ਼ ਪੂਰੇ ਹਾਰਡ ਵਰਕ ਨਾਲ ਕਰਾ ਰਹੇ ਹਾਂ, ਪੂਰੀ ਡੈਡੀਕੇਸ਼ਨ ਨਾਲ, ਤੇ ਬੱਚੇ ਵੀ ਇਸੇ ਕਰਕੇ ਸਾਡੇ ਨਾਲ ਅਟੈਚਡ ਹੈਗੇ ਆ।
ਮੈਡਮ, ਬੱਚਿਆਂ ਦੇ
ਅੱਜ ਅੱਜ ਹਰ ਬੱਚਾ ਸਕੂਲ ਦਾ ਰੋ ਰਿਹਾ ਹੈ ਕਿ ਸਾਡੀ teachers ਨੂੰ ਕਿਉਂ ਕੱਢਿਆ ਗਿਆ ਹੈ। ਬੱਚੇ ਵੀ ਸਾਡੇ ਨਾਲ ਖੜੇ ਹੈ।
ਮੈਡਮ, ਬੱਚਿਆਂ ਦੇ ਐਗਜ਼ਾਮ ਹੋਣ ਵਾਲੇ ਆ, ਫਿਰ ਵੀ ਸਟੱਡੀ ਦੇ ਵਿੱਚ ਉਹਨੂੰ ਇੰਨੀ ਪ੍ਰੋਬਲਮ ਆਊਗੀ ਉਹਦੇ ਵਿੱਚ ਤੁਹਾਡੇ ਕੀ?
ਬੱਚਿਆਂ ਨੂੰ ਵੀ ਪ੍ਰੋਬਲਮ ਆਏਗੀ ਤੇ teachers ਨੂੰ ਵੀ ਪ੍ਰੋਬਲਮ ਆਏਗੀ।
ਬਸ ਇਹੀ ਇਹਨਾਂ ਨੇ ਇੱਕਦਮ।
ਇਹ ਸਕੂਲ ਦਾ ਨਾ ਥੋੜ੍ਹਾ ਜਿਹਾ ਜ਼ਿਆਦਾ ਕੰਮ ਖਰਾਬ ਹੋਇਆ ਵਾ ਕਿ ਨਾ ਇਹ ਅ, ਜਿੱਦਾਂ ਪੜ੍ਹਾਈਆਂ ਨੂੰ ਕਰਕੇ ਥੋੜ੍ਹਾ ਸੀਰੀਅਸ ਨਹੀਂ ਹੈਗੇ। ਹੁਣ ਪ੍ਰੀ ਬੋਰਡ ਨੇੜੇ ਆ ਗਏ ਆ ਤੇ ਕਰ ਰਹੇ ਆ ਕਿ ਹੁਣ ਆਹ ਚੀਜ਼ਾਂ ਕਰ ਰਹੇ ਕਿ ਹਰ ਛੇ ਮਹੀਨੇ ਬਾਅਦ ਤਾਂ ਕੱਢੀ ਜਾਂਦੇ teachers, ਤੇ ਕੀ ਆ ਬੇਸ ਹੀ ਨਹੀਂ ਬਣ ਰਿਹਾ। ਹੁਣ ਪਹਿਲਾਂ ਸਾਡੇ ਫਿਜ਼ਿਕਸ ਵਾਲੇ ਟੀਚਰ ਕੱਢਤੇ ਸੀਗੇ ਤੇ ਹੁਣ ਦੁਬਾਰਾ ਲਗਾਏ, ਤੇ ਹਰ ਟੀਚਰ ਇੱਦਾਂ ਹੀ ਵਾਰ ਵਾਰ ਕਰੀ ਜਾਂਦੇ, ਤੇ ਜਿੰਨਾ ਬੱਚੇ ਦਾ ਬੇਸ ਹੀ ਨਹੀਂ ਬਣ ਰਿਹਾ। ਤੇ ਨਾਲੇ ਸਾਰੇ ਐਕਟੀਵਿਟੀਜ਼ ਬੰਦ ਕਰ ਰਹੇ ਆ, ਕੋਈ ਮਿਊਜ਼ਿਕ ਨਹੀਂ, ਕੋਈ ਡਾਂਸ ਨਹੀਂ। ਹੁਣ ਤੁਸੀਂ ਬਾਕੀ ਸਕੂਲਾਂ 'ਚ ਜਾ ਕੇ ਦੇਖ ਸਕਦੇ ਹੋ, ਅ, ਆਪਣਾ ਕੀ ਨਾਮ ਕਹਿੰਦੇ ਨੇ, ਨਨਕਾਣਾ ਕੀ, ਬੀ ਸੀ ਐਮ ਕੀ, ਸਾਰੇ ਸਕੂਲ ਦੇ ਵਿੱਚ ਐਕਟੀਵਿਟੀਜ਼ ਹੈਗੀਆਂ, ਡਾਂਸ ਤੋਂ ਲੈ ਕੇ ਹਰ ਛੋਟੀ ਛੋਟੀ ਐਕਟੀਵਿਟੀਜ਼ ਤੱਕ, ਇੰਡੋਰ ਗੇਮਸ ਤੱਕ ਇਹ ਹੈਗੀਆਂ ਨੇ। ਇੱਥੇ ਕੁਛ ਵੀ ਨਹੀਂ ਕਰਾ ਰਹੇ ਤੇ ਜਿਹੜਾ ਬੱਚਿਆਂ ਦਾ ਲੋਸ ਵੀ ਬਹੁਤ ਕਰਾਉਂਦੇ ਨੇ। ਠੀਕ ਹੈ, ਐਕਸਟਰਾ, ਚਲੋ ਐਕਸਟਰਾ ਬੱਚੇ ਟਾਈਮ ਵੀ ਲਾ- ਜਿਹੜਾ ਲਾਉਂਦੇ ਉਹ ਤਾਂ ਅਲੱਗ ਗੱਲ ਆ, ਪਰ ਕੀ ਹੈ ਤੇ ਬੇਸ ਨਹੀਂ ਵਧੀਆ ਬਣਦਾ ਬੱਚਿਆਂ ਦਾ। ਤਾਂ ਕਰਕੇ ਥੋੜ੍ਹਾ ਜਿਹਾ ਨਾ ਇਹ ਅ, ਇਹਨੂੰ ਚਾਹੀਦਾ, ਅ, ਜਿਹੜਾ ਮੈਨੇਜਮੈਂਟ ਨੂੰ ਚਾਹੀਦਾ ਵਾ ਕਿ ਅ, ਜਿਹੜੇ ਸਟੂਡੈਂਟਸ ਨੂੰ ਆ ਕਿ ਉਹਨਾਂ ਦਾ ਬੇਸ ਵਧੀਆ ਬਣਾਉਣ ਵਾਸਤੇ teachers ਨੂੰ ਰੱਖਣ। ਕੀ ਕਰ ਰਹੇ, ਬਾਰ ਬਾਰ ਕੱਢੀ ਜਾਂਦੇ ਤੇ ਉਹਦੇ ਨਾਲ ਬੇਸ ਹੀ ਨਹੀਂ ਬਣ ਰਿਹਾ ਸਾਡਾ।
ਅ, ਮੇਰਾ ਨਾਮ ਗੰਗਾ ਹੈ। ਮੈਂ ਸਕੂਲ ਦਾ ਹੈਡ ਬੋਏ ਹਾਂ। ਮੈਂ ਇੱਥੇ ਕਿਉਂ ਆਇਆ? teachers ਸੇ ਚੇਂਜ ਕਰ ਰਹੇ ਕਰ ਰਹੇ ਨਵੇਂ teachers ਆਂਦੇ ਆਂਦੇ ਉਹਨਾਂ ਨੂੰ ਵੀ ਕੱਢ ਰਹੇ ਆ। ਇੱਥੇ ਕੋਈ teachers ਰੱਖੋ ਤਾਂ ਤਾਈਓ ਆਪਾਂ ਪੜ੍ਹ ਪਾਏਂਗੇ। ਚਲੋ ਪੜ੍ਹਾਈ ਦੀ ਗੱਲ ਅਲੱਗ ਹੈ, ਸਪੋਰਟਸ ਦੇ ਰਿਲੇਟਡ ਕੁਛ ਨਹੀਂ ਹੁੰਦਾ, ਐਕਸਟਰਾ ਕਰਿਕੂਲਰ ਦੇ ਰਿਲੇਟਡ ਕੁਛ ਨਹੀਂ ਹੁੰਦਾ। ਮੈਂ ਹੈਡ ਬੋਏ ਇੱਥੇ ਕਿਉਂ ਆਇਆ? ਮੇਰੇ ਕੋਲ ਕੋਈ ਅਥਾਰਟੀ ਨਹੀਂ ਹੈ। ਮੈਂ ਇਲੈਕਸ਼ਨ ਨਾਲ ਜਿੱਤਿਆ ਸੀਗਾ, ਮੇਰੇ ਕੋਲ ਕੋਈ ਅਥਾਰਟੀ ਨਹੀਂ ਹੈ, ਮੈਂ ਕੁਛ ਨਹੀਂ ਕਰਾ ਸਕਦਾ। ਮੈਂ ਇਸ ਲਈ ਇੱਥੇ ਮੈਂ ਇੱਥੇ ਇਸ ਲਈ ਆਇਆ ਕਿ ਸਾਨੂੰ ਮੌਕਾ ਮਿਲਿਆ ਫਾਈਨਲੀ, ਮੈਂ ਕੁਝ ਕਰ ਸਕਦਾ। ਮੈਂ ਇਹਨਾਂ ਨੂੰ ਬੱਚਿਆਂ ਨੂੰ ਇੱਥੇ ਲੈ ਕੇ ਆਇਆ ਕਲਾਸ ਕਲਾਸ ਤੋਂ ਤਾਂ ਕਿ ਕੁਝ ਚੇਂਜ ਆਵੇ, ਤਾਂ ਕਿ ਸਪੋਰਟਸ ਵੀ ਸਪੋਰਟਸ ਤੇ ਵੀ ਧਿਆਨ ਦਿੱਤਾ ਜਾਵੇ।
ਸਾਲ
ਐਜ- ਟੀ- ਸਾਲ ਖਤਮ ਹੋ ਰਹੇ, teachers ਕੱਢ ਰਹੇ ਹੈ, ਪਲੱਸ ਟੂ ਵਾਲਿਆਂ ਨੂੰ ਪ੍ਰੋਬਲਮ ਆ ਰਹੀ ਹੈ, ਪਲੱਸ ਵਨ ਵਾਲਿਆਂ ਨੂੰ ਪ੍ਰੋਬਲਮ ਆ ਰਹੀ ਹੈ।
ਸਾਲ ਖਤਮ ਹੋ ਰਹੇ, teachers ਨੂੰ ਕੱਢ ਰਹੇ ਨੇ।
ਇਹ ਸਭ ਨਹੀਂ ਹੋਣਾ ਚਾਹੀਦਾ।
ਬਹੁਤ ਗਲਤ ਗੱਲ।
ਹਾਂਜੀ,
ਛੇ ਛੇ ਮਹੀਨੇ ਬਾਅਦ teachers ਕੱਢੀ ਜਾ ਰਹੇ ਆ।
ਹੁਣ ਹੁਣ ਸਾਡੇ ਅਟੈਂਡੈਂਸ, ਅਸੀਂ ਸਕੂਲ ਜਾਂਦੇ ਆ ਤਾਂ ਵੀ ਸਾਨੂੰ ਫਾਈਨ ਹੁੰਦਾ, ਜੇ ਟਾਈ ਤੁਸੀਂ ਨਾ ਪਾਈ ਪੰਜਾਹ ਰੁਪਏ ਦਾ ਫਾਈਨ, ਤੁਸੀਂ ਛੁੱਟੀ
ਛੇ ਛੇ ਮਹੀਨੇ ਬਾਅਦ teachers ਕੱਢ ਰਹੇ ਆ।
ਘਰੇ ਭੇਜ ਦਿੰਦੇ ਆ ਜੀ, ਜੇ ਟਾਈ ਨਾ ਪਾਈ ਹੋਵੇ ਘਰੇ ਭੇਜ ਦਿੰਦੇ ਆ।
ਮਾਰ ਲਈ ਤਾਂ ਫਾਈਨ, ਮਹੀਨੇ ਮਹੀਨੇ ਦਾ ਸੌ ਸੌ ਡੇਢ ਸੌ ਡੇਢ ਸੌ ਫਾਈਨ। ਤੇ ਹੁਣ ਟੀਚਰ ਦੀ ਸੈਲਰੀ ਪਤਾ ਨਹੀਂ ਕਿਉਂ ਕੱਟ ਰਹੇ ਨੇ। ਤੁਸੀਂ ਇਹਨਾਂ ਫਾਈਨ ਲੈਣੇ ਹੋਣੇ ਕਰਦੇ। ਕੋਈ ਕੋਈ ਪੂਰਾ ਸਾਲ ਨਿਕਲ ਗਿਆ। ਹਲੇ ਉੱਨੀ ਅਕਤੂਬਰ ਨੂੰ ਸਾਡੀ ਟ੍ਰਿਪ ਹੋਣੀ ਸੀਗੀ, ਕੈਂਸਲ ਕਰਤੀ, ਕਹਿੰਦੇ ਸਕੂਲ ਕੋਲ ਬਜਟ ਨਹੀਂ ਹੈਗਾ। ਐਨੂਅਲ ਕੋਈ ਆਪਾਂ ਸਿਕਸ ਤੋਂ ਹੈਗਾ ਸਕੂਲ 'ਚ, ਕੋਈ ਐਨੂਅਲ ਫੰਕਸ਼ਨ ਕੋਈ ਕੁਝ ਨਹੀਂ ਹੁੰਦਾ ਆ, ਬਸ ਫਾਈਨ ਕਰਾ ਲਓ, ਨਾ ਕੋਈ ਸੈਲੀਬ੍ਰੇਸ਼ਨ ਨਾ ਕੁਝ ਨਹੀਂ ਹੋਇਆ।
ਦੀਵਾਲੀ ਸੈਲੀਬ੍ਰੇਸ਼ਨ
ਚਿਲਡਰਨਸ ਡੇ ਤੇ ਇੰਜੋਏ ਕਰਨ ਨੂੰ ਵੀ ਸਾਨੂੰ ਕਹਿੰਦੇ ਨੇ ਕਿ ਤੁਸੀਂ ਇੰਜੋਏ ਨਹੀਂ ਕਰ ਸਕਦੇ।
ਵਾਸ਼ਰੂਮ ਤੱਕ ਨਹੀਂ ਜਾਣ ਦਿੰਦੇ।
ਕੋਈ ਉਹੀ ਪਤਾ ਨਹੀਂ, ਕੋਈ ਕਾਰਨ ਕੋਈ ਕਾਰਨ ਨਹੀਂ। ਅੱਜ ਸਵੇਰੇ teachers ਹੈ, teachers ਨੂੰ ਸਵੇਰੇ ਕ- ਵੜਨ ਨਹੀਂ ਦੇ ਰਹੇ, ਕ- ਅੰ- ਅੰਦਰ ਨਹੀਂ ਆਉਣ ਦੇ ਰਹੇ, ਕਹਿ ਰਹੇ ਨੇ ਤੁਸੀਂ ਨਹੀਂ, ਸਾਨੂੰ teachers ਦੀ ਲੋੜ ਨਹੀਂ, ਤੁਸੀਂ ਘਰੇ ਵਾਪਸ ਜਾਓ। ਇਹ ਹੁਣੀ ਕੀ ਗੱਲ ਹੁੰਦੀ ਆ? ਤੁਸੀਂ teachers ਨੂੰ ਇੱਕ ਦਿਨ ਟੀਚਰ ਆਂਦਾ, ਕਹਿੰਦੇ ਨੇ ਅਗਲੇ ਦਿਨ ਤੁਸੀਂ ਵਾਪਸ ਨਾ ਆਓ।
ਮੈਂ ਰੀਜ਼ਨ ਦਿੱਤਾ ਕਿ ਅਸੀਂ ਡਾਂਸ ਪੀਰੀਅਡ ਬੰਦ ਕਰ ਰਹੇ ਹਾਂ। ਪ੍ਰਿੰਸੀਪਲ ਨੇ ਇੱਕ ਦਿਨ ਪਹਿਲਾਂ ਆ ਕੇ ਅ, ਛੁੱਟੀ ਤੋਂ ਬਾਅਦ ਕਿ ਕੱਲ ਤੋਂ ਤੁਸੀਂ ਨਾ ਆਉਣਾ, ਤੇ ਉਸ ਟਾਈਮ ਮੈਨੂੰ ਬਿਲਕੁਲ ਵੀ ਸਮਝ ਨਹੀਂ ਆਈ ਤੇ ਮੇਰੇ ਨਾਲ ਇੱਕ ਇਹਨਾਂ ਨੇ ਆਰਟ ਵਾਲੇ ਟੀਚਰ ਨੂੰ ਵੀ ਜਵਾਬ ਦਿੱਤਾ ਤੇ ਇਹਨਾਂ ਨੇ ਅਗਲੇ ਦਿਨ ਫਟਾਫਟ ਫੋਨ ਕਰਕੇ ਕਿਹਾ ਤੁਸੀਂ ਆਪਣਾ ਫੁੱਲ ਐਂਡ ਫਾਈਨਲ ਕਰ ਲਓ। ਤੇ ਉਸ ਤੋਂ ਇਹਨਾਂ ਨੇ ਕਮ ਸੇ ਕਮ ਪੰਦਰਾਂ ਸੋਲਾਂ ਹਜ਼ਾਰ ਰੁਪਏ ਸੈਲਰੀ ਵੀ ਮੇਰੀ ਕੱਟ ਲਈ, ਜਿਹੜੀਆਂ ਛੁੱਟੀਆਂ ਇਹਨਾਂ ਨੇ ਕੱਟੀਆਂ ਸੀ ਉਹ ਵੀ ਕੱਟ ਲਈਆਂ। ਤਾਂ ਉਸ ਤੋਂ ਇੱਕ ਦਿਨ ਬਾਅਦ ਇਹਨਾਂ ਨੇ ਸਰ ਨੌ ਦਸ teachers ਨੂੰ ਬੁਲਾ ਕੇ ਕਹਿਤਾ ਕੱਲ ਤੋਂ ਨਾ ਆਉਣਾ। ਤੇ ਫਿਰ ਸਾਰੇ teachers ਇਕੱਠੇ ਮਿਲੇ ਹੋਏ ਕਿ ਸਾਡੇ ਨਾਲ ਤਾਂ ਨਾਇਨਸਾਫੀ ਹੈ ਸਰ, ਮੈਂ ਕਿਸੇ ਹੋਰ ਸਕੂਲ 'ਚ ਜਾਊਂਗੀ, ਉੱਥੇ ਵਿਦਆਊਟ ਐਕਸਪੀਰੀਅੰਸ ਸਰਟੀਫਿਕੇਟ ਜਾਂ ਫਿਰ ਨਵੰਬਰ 'ਚ ਮੈਨੂੰ ਕੱਢਤਾ ਸਕੂਲ ਤੋਂ, ਤਾਂ ਮੈਨੂੰ ਵੀ ਤਾਂ ਰੀਜ਼ਨ ਦੇਣਾ ਪਏਗਾ। ਤੇ ਬੱਚਿਆਂ ਤੋਂ ਪੁੱਛੋ ਜਾਂ ਇਹਨਾਂ ਤੋਂ ਪੁੱਛੋ ਕਿ ਮੇਰੇ ਕੋਈ ਕੰਮ 'ਚ ਦਿੱਕਤ ਸੀ, ਕੁਛ ਸੀ ਤਾਂ ਤਾਂ ਮੈਨੂੰ ਕੱਢੇ, ਤਾਂ ਸਮਝ ਆਉਂਦੀ ਹੈ।
ਮੈਡਮ, ਲੱਗਦਾ ਨਹੀਂ ਪੜ੍ਹਾਈ ਵਿੱਚ ਪ੍ਰੋਬਲਮ ਆਊਗੀ ਹੁਣ ਜਿਹੜੇ ਜਿਹੜੇ ਹਿਸਾਬ ਨਾਲ?
ਸਰ ਆਏਗੀ, ਬਿਲਕੁਲ ਆਏਗੀ ਸਰ। ਕਲਾਸ teachers ਨੂੰ ਕੱਢਤਾ ਇਹਨਾਂ ਨੇ ਤੇ ਪੜ੍ਹਾਈ 'ਚ ਆਏਗੀ ਨੈਚੁਰਲੀ। ਦਸੰਬਰ 'ਚ ਬੱਚਿਆਂ ਦੇ ਪੇਪਰ ਹੈ, ਨਵੰਬਰ 'ਚ ਤੁਸੀਂ teachers ਨੂੰ ਜਵਾਬ ਕਿਵੇਂ ਦੇ ਸਕਦੇ ਹੋ?
ਮੈਮ, ਇਸ ਤਰੀਕੇ ਇਕੱਠੇ ਇੰਨੇ ਬਾਰਾਂ ਟੀਚਰ ਨਿਕਾਲਣੇ ਸਕੂਲ ਦੇ ਵਿੱਚ, ਬੱਚੇ ਦੇ ਹਿਸਟਰੀ ਦੇ ਕਰੀਅਰ ਦੇ ਵੀ ਫਰਕ ਪੈ ਸਕਦਾ, ਉਸ ਤੋਂ ਬਾਅਦ ਇਹਨਾਂ ਦੇ ਕਰੀਅਰ ਵੀ ਖਰਾਬ ਹੋ ਸਕਦੇ ਨੇ।
ਅਲਾਉਡ ਹੀ ਨਹੀਂ ਹੈ ਸਰ, ਬਿਲਕੁਲ ਨਹੀਂ।
ਕਿਤੇ ਪ੍ਰਿੰਸੀਪਲ ਸਾਹਿਬ,
ਕਰੀਅਰ ਵੀ ਖਰਾਬ ਹੋ ਸਕਦਾ। ਔਰ ਸਰ ਇੱਥੇ ਸਕੂਲ 'ਚ ਵੈਸੇ ਮੋਸਟਲੀ ਹੁੰਦਾ ਹੀ ਹੈ, ਇਹ ਆਪਣੀ ਮਰਜ਼ੀ ਨਾਲ teachers ਰੱਖਦੇ ਹੈ, ਆਪਣੀ ਮਰਜ਼ੀ ਨਾਲ ਹੀ teachers ਕੱਢ ਰਹੇ ਹੈ Without notice.
ਵਿਦਆਊਟ ਨੋਟਿਸ ਕਿੱਦਾਂ ਮੈਮ?
ਮੈਂ ਸਰ ਇੱਕ ਮਹੀਨੇ ਦਾ ਨੋਟਿਸ ਦੇ ਕੇ ਕੱਢੇ ਤਾਂ ਸਮਝ ਆਉਂਦਾ ਹੈ ਕਿ ਚਲੋ ਅਸੀਂ EMPLOYEE ਹਾਂ, ਇਹਨਾਂ ਨੇ ਇੱਕ ਮਹੀਨੇ ਦਾ ਨੋਟਿਸ ਦਿੱਤਾ ਸੀ, ਲੇਕਿਨ ਇੱਕ ਦਿਨ ਪਹਿਲਾਂ।
ਤੁਸੀਂ ਆਪਣੇ ਸਕੂਲ ਦੇ ਪ੍ਰਿੰਸੀਪਲ ਤੁਸੀਂ ਆਪਣੇ ਸਕੂਲ ਦੇ ਪ੍ਰਿੰਸੀਪਲ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਸਰ ਕੀਤੀ ਹੈ, ਉਹ ਕਹਿੰਦੇ ਮੇਰੇ ਹੱਥ 'ਚ ਕੁਝ ਨਹੀਂ ਹੈ, ਮੈਨੇਜਮੈਂਟ ਨੇ ਮੈਨੂੰ ਆਰਡਰ ਦਿੱਤਾ ਹੈ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੋਊਗਾ ਅਗਰ ਇੱਥੇ ਸੁਣਵਾਈ ਨਾ ਹੋਊਗਾ?
ਸਰ ਜੇ ਸੁਣਵਾਈ ਨਾ ਹੋਈ, ਅਸੀਂ ਆਪਣੇ ਹੱਕ ਵਾਸਤੇ ਲੜਾਂਗੇ ਬਿਲਕੁਲ।
ਸਰ, ਮਿਲੇ, ਅਸੀਂ ਉਹਨਾਂ ਨੂੰ ਬਹੁਤ ਵਾਰੀ ਮਿਲਣ ਦੀ ਕੋਸ਼ਿਸ਼ ਕੀਤੀ, ਮਿਲੇ ਹੀ ਨਹੀਂ, ਉਹ ਸਾਹਮਣੇ ਆਉਂਦੇ ਹੀ ਨਹੀਂ। ਪ੍ਰਿੰਸੀਪਲ ਮੈਮ ਨੂੰ ਸਾਹਮਣੇ ਕਰਦੇ, ਅੱਜ ਸਾਹਮਣੇ ਆਏ ਸਾਡੇ ਉਹ।
ਅਸੀਂ ਸਵੇਰ ਦੇ ਇਹਨਾਂ ਨਾਲ ਖੜੇ ਆ, ਅਸੀਂ ਉਦੋਂ ਦੇ ਤਾਂ ਬੱਚਿਆਂ ਨੂੰ ਕਿਹਾ ਨਹੀਂ ਜਾਣ ਨੂੰ ਤੇ ਅਸੀਂ ਹੁਣ ਹੁਣ ਬੱਚੇ ਜਿਹੜੇ ਕਹਿੰਦੇ ਵਾਸ਼ਰੂਮ ਜਾਣਾ ਜਾਂ ਕੁਛ ਆ, ਭੇਜਾਂਗੇ ਕਿਤੋਂ ਤਾਂ ਭੇਜਣੇ ਅਸੀਂ।
ਉਹ ਕਹਿ ਰਹੇ, ਪੇਰੈਂਟਸ ਕਹਿ ਰਹੇ ਧੱਕਾ ਕਰ ਰਹੇ ਆ ਬੱਚਿਆਂ ਨਾਲ।
ਕਿੰਨਿਆਂ ਨੇ ਕਿਹਾ ਜੀ? ਉਹ ਇੱਕ ਜਾਣੇ ਰੌਲਾ ਪਈ ਜਾਂਦਾ, ਅਸੀਂ ਕਿਸੇ ਨੂੰ ਨਹੀਂ ਕਿਹਾ ਹੈਗਾ। ਉਹ ਖੜੇ ਆ, ਜਿਹਨੂੰ ਪੁੱਛ ਲਓ।
ਨਹੀਂ, ਤੁਹਾਨੂੰ ਲੱਗਦਾ ਬੱਚੇ ਝੂਠ ਬੋਲ ਰਹੇ ਆ?
ਅਸੀਂ ਕਿਸੇ ਨੂੰ ਬੱਚਾ ਕੋਈ ਬੋਲ ਹੀ ਨਹੀਂ ਰਿਹਾ।
ਬੱਚਾ ਬੱਚਾ ਪੰਜ ਸੌ ਬੱਚਾ ਬਾਹਰ ਗਿਆ,
ਅਸੀਂ ਨਹੀਂ ਭੇਜਿਆ।
ਸਰ, ਬੱਚਿਆਂ ਨੇ ਕਿਹਾ ਵਾ।
ਅਸੀਂ ਨਹੀਂ ਭੇਜਿਆ ਜੀ ਕੋਈ।
ਸਰ, ਬੱਚਿਆਂ ਨੇ ਹੀ ਕਿਹਾ ਵਾ।
ਓਏ ਆ ਖੜੇ ਨੇ ਜੀ, ਅਸੀਂ ਕੋਈ ਨਹੀਂ ਭੇਜਿਆ ਬੱਚਾ ਅੰਦਰ। ਅਸੀਂ ਇਹਨਾਂ ਨੂੰ
ਬੱਚਿਆਂ ਨੂੰ ਧਮਕਾ ਕੌਣ ਰਿਹਾ ਬੱਚਿਆਂ ਨੂੰ?
ਸਰ, ਮੈਂ ਤੁਹਾਨੂੰ ਸਾਰੀ ਗੱਲ ਸਮਝਾਉਣਾ ਆ ਇੱਥੇ ਹੋਇਆ ਕੀ ਹੈ। ਅ, ਸਕੂਲ ਦੀ ਫੀਸਿਸ ਬਹੁਤ ਜ਼ਿਆਦਾ ਹਾਈ ਨੇ, ਜਿਸ ਕਰਕੇ ਬਹੁਤ ਸਾਰੇ student ਰੈਕਟੀਫਾਈ ਇਹਨਾਂ ਨੇ ਕਰ ਦਿੱਤੇ, ਪਰ ਉਹ ਲਾਸ ਨੂੰ ਕੰਪਨਸੇਟ ਕਰਨ ਵਾਸਤੇ teachers ਵੀ ਇਹਨਾਂ ਨੇ ਹਟਾਤੇ। teachers ਦੀ ਜਿਹੜੀ ਅਬਿਲਿਟੀਜ਼ ਨੇ, ਉਹਨਾਂ ਨੂੰ ਇਹ ਕਰ ਨਹੀਂ ਰਹੇ ਕੰਸੀਡਰ ਤੇ ਇਸ ਕਰਕੇ ਸਟੂਡੈਂਟਸ ਨੇ ਸਟ੍ਰਾਈਕ ਕੀਤੀ ਹੈ ਤੇ ਇਹਨਾਂ ਨੂੰ ਬਿਲਕੁਲ ਸਮਝਣਾ ਚਾਹੀਦਾ ਹੈ ਇਹ ਗੱਲ।
ਕਿੰਨੇ ਟੀਚਰ ਕੱਢੇ?
ਦਸ ਟੀਚਰ ਕੱਢ ਚੁੱਕੇ ਨੇ।
ਗਿਆਰਾਂ, ਬਾਰਾਂ।
ਹਾਂ, ਬਾਰਾਂ ਟੀਚਰ ਕੱਢੇ ਨੇ।
ਤੇ ਹੁਣ ਕੀ ਕਹਿ ਰਿਹਾ ਸਟਾਫ, ਕੀ ਕਹਿ ਰਿਹਾ ਹੈ?
ਸਟਾਫ ਕਹਿ ਰਹੇ ਨੇ ਕਿ ਹੁਣ teachers ਦੀ ਮਤਲਬ ਜ਼ਰੂਰਤ ਨਹੀਂ ਹੈ। ਸੈਸ਼ਨ ਦੇ ਮਿਡ ਦੇ ਵਿੱਚ ਹੀ ਕੱਢਦੇ ਨੇ, ਇਹ ਗਲਤ ਗੱਲ ਹੈ, ਸੈਸ਼ਨ ਤੋਂ ਬਾਅਦ ਕੱਢਣੇ ਚਾਹੀਦੇ ਨੇ।
ਤੇ ਇਹਨਾਂ ਨੇ ਚੱਕ ਕੇ ਤੇ ਤੇਰਾਂ ਟੀਚਰ ਸਕੂਲ ਦੀਆਂ ਹਟਾ ਦਿੱਤੀਆਂ।
ਤੇ ਤੁਹਾਡੇ ਕ- ਬੱਚਾ ਕਿਹੜੀ ਕਲਾਸ 'ਚ?
ਨਾਈਨਥ ਕਲਾਸ ਵਿੱਚ। ਤਾਂ ਸਰ ਦੇਖੋ, ਹੁਣ ਬੱਚੇ ਕਿਵੇਂ ਐਡਜਸਟ ਕਰਨਗੇ? ਦੋ ਮਹੀਨਿਆਂ ਦੇ ਵਿੱਚ ਪ੍ਰੀ ਬੋਰਡ ਸਟਾਰਟ ਹੋਣ ਵਾਲੇ ਆ, ਤਾਂ ਬੱਚਾ ਕਿਵੇਂ ਸਫਰ ਨਹੀਂ ਕਰ ਰਿਹਾ ਸਾਡਾ? ਤਾਂ ਗਲਤ ਕਰ ਰਹੇ ਨੇ। ਇੰਚਾਰਜ ਮੈਡਮ ਹੈ, ਮੈਥ ਦੀ ਟੀਚਰ ਹੈ ਮੇਨ, ਉਹਨੂੰ ਹਟਾ ਦਿੱਤਾ ਇਹਨਾਂ ਨੇ। ਸਰ, ਕੰਪਲੀਟ ਤਾਂ ਹੋਣਾ ਚਾਹੀਦਾ ਨਾ ਸੈਸ਼ਨ।
ਤੁਸੀਂ ਮੇਨ ਸਟਾਫ ਨਾਲ ਗੱਲ ਕੀਤੀ ਵੀ ਕਿਉਂ, ਕੀ ਕਾਰਨ ਹੈ?
ਉਹ ਕਹਿੰਦੇ ਆ ਕਿ ਬੱਚੇ ਘੱਟ ਗਏ ਸੀ, ਅਸੀਂ ਤਾਂ ਹਟਾ ਦਿੱਤੇ। ਤਾਂ ਜਦੋਂ ਇੰਟਰਵਿਊ ਲਈਆਂ ਸੀ, ਉਦੋਂ ਵੀ ਬੱਚੇ ਘੱਟ ਸੀ, ਹੁਣ ਤਾਂ ਨਹੀਂ ਘ- ਘੱਟ ਹੋਏ ਬੱਚੇ। ਬੱਚਿਆਂ ਨਾਲ ਗੱਲ ਕਰੋ।
ਜੁਆਇਨ ਕਰਵਾਇਆ ਮੈਨੂੰ।
ਹਾਂਜੀ ਮੈਮ।
ਟੀਚਰ ਜੁਆਇਨ ਕਰਵਾਇਆ।
ਹਾਂਜੀ, ਗੁੱਡ ਮਾਰਨਿੰਗ ਸਰ। ਮੈਂ as a English teacher join ਕੀਤੀ ਸੀ ਮਾਰਚ ਅਠਾਰਾਂ ਦੇ ਵਿੱਚ। ਸਰ, ਇਹਨਾਂ ਨੇ ਵਿਦਆਊਟ ਐਨੀ ਰੀਜ਼ਨ, ਇਹਨਾਂ ਦੇ ਧੀ ਜਵਾਈ ਕੈਨੇਡਾ ਤੋਂ ਆਏ ਸੀਗੇ, ਉਹ ਸਾਡਾ ਡੈਮੋ ਲੈ ਕੇ, ਸਾਡੀ ਇੰਟਰਵਿਊ ਲੈ ਕੇ ਰੱਖ ਕੇ ਗਏ ਸੀਗੇ। ਮੈਂ ਫਲੈਸ਼ ਕਾਰਡ ਦੀ ਹੈਲਪ ਨਾਲ ਬੱਚਿਆਂ ਨੂੰ ਪੜ੍ਹਾਉਂਦੀ ਹੈਗੀ ਆ, every grammar and every chapter. Sir, Thursday ਨੂੰ ਇਮੀਡੀਏਟਲੀ ਇਹਨਾਂ ਨੇ ਬੁਲਾਇਆ ਸਾਨੂੰ ਕਿ ਕੱਲ ਤੋਂ ਤੁਸੀਂ ਜੌਬ ਤੇ ਨਾ ਆਇਓ। ਸਰ, ਨਵੰਬਰ ਦਾ ਟਾਈਮ ਹੈ, ਅਸੀਂ ਕਿੱਥੇ ਜੌਬ ਕਰਨ ਜਾਈਏ? ਸਾਨੂੰ ਰਿਲੀਫ ਕਰ ਦੇ, ਸਾਨੂੰ ਫਰਵਰੀ ਚ ਕਰ ਦੇ ਦੇ। ਸਰ, ਸਾਡੀ ਕੋਈ ਸ਼ਿਕਾਇਤ ਨਹੀਂ, ਸਾਡਾ ਰਿਜ਼ਲਟ ਸੌ ਪਰਸੈਂਟ ਆ ਰਿਹਾ ਹੈਗਾ ਹੈ ਤੇ ਸਾਡੇ ਪੇਰੈਂਟਸ, ਸਾਡੇ ਬੱਚੇ ਸਾਡੇ ਨਾਲ ਹੈਗੇ ਨੇ। ਨਵੰਬਰ 'ਚ ਸਾਨੂੰ ਇਮੀਡੀਏਟਲੀ ਜਵਾਬ ਦੇਣ ਦਾ ਕੋਈ ਮਤਲਬ ਨਹੀਂ ਬਣਦਾ ਸੀਗਾ। ਸਰ, ਇਹਨਾਂ ਨੇ ਸਾਨੂੰ ਜੁਆਇਨਿੰਗ ਕਰਨ ਲਈ ਕਿਹਾ ਸੀ, ਤੁਹਾਨੂੰ ਪੰਜ ਪੇਡ ਲੀਵਸ ਮਿਲਣਗੀਆਂ। ਪਿਛਲੇ ਮੰਥ ਜਿਹੜੀ ਸੈਲਰੀ ਆਈ ਹੈ, ਇਹਨਾਂ ਨੇ ਸੱਤ ਸੱਤ ਦਿਨ ਦੇ ਪੈਸੇ ਕੱਟ ਕੇ ਆਏ ਨੇ। ਸਰ, ਹਮੇ ਹਮੇਸ਼ਾ ਹੀ ਇੱਦਾਂ ਕਰਦੇ ਨੇ, teachers ਦੀ ਤਨਖਾਹ ਘਟਾਤੀਆਂ, ਟੀਚਰ ਦੀ ਤਨਖਾਹ ਵਧਾਤੀਆਂ। ਸਰ, ਸਾਨੂੰ ਫਰਵਰੀ 'ਚ ਜੁਆਇਨ ਜੌਬ ਛੱਡ ਦੇ, ਅਸੀਂ ਕਿਤੇ ਹੋਰ ਜੁਆਇਨ ਕਰ ਲੈਂਦੇ, ਅਸੀਂ ਕਿੱਥੇ ਜਾਈਏ ਦੱਸੋ ਸਰ ਹੁਣ? ਤੇ ਸਰ, ਇਹ ਬੱਚੇ ਦੇ ਫਿਊਚਰ ਨਾਲ ਵੀ ਬਹੁਤ ਬੜਾ ਖਿਲਵਾੜ ਹੈ। ਅਸੀਂ ਮਾਰਚ ਤੋਂ ਲੈ ਕੇ ਹੁਣ ਤੱਕ ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਇਮੀਡੀਏਟਲੀ ਟੀਚਰ ਉਹ ਚੇਂਜ ਹੋ ਗਈਆਂ, ਬੱਚਿਆਂ ਨੂੰ ਸਮਝ ਆ ਜਾਊਗੀ ਉਹਨਾਂ ਦੀ। ਸਾਡੇ ਬੱਚੇ ਨੇ ਇੰਨੀ ਅੱਛੀ ਬੌਂਡਿੰਗ ਹੈ, ਸਾਡੇ ਬੱਚੇ ਸਾਡੇ ਨਾਲ ਖੜੇ ਹੈਗੇ ਆ। ਸਰ, ਇਹ ਵੈਰੀ ਰੋਂਗ ਹੈ, ਕੋਈ ਸਟੈਪ ਸਾਨੂੰ ਲੈਣਾ ਪਏਗਾ ਸਰ।
ਤੁਹਾਡੇ ਬੱਚੇ ਪੜ੍ਹਦੇ ਇੱਥੇ?
ਹਾਂਜੀ, ਮੇਰੀ ਬੇਟੀ ਹੈ ਇਹ ਖੜੀ ਹੈ।
ਠੀਕ ਹੈ ਜੀ। ਤੇ ਇਹ ਕੀ ਮਤਲਬ ਕਿ ਇਹ ਮਤਲਬ ਕਿ ਮੈਡਮ ਨੇ ਚੰਗਾ ਕੀਤਾ, ਮੈਨੇਜਮੈਂਟ ਨੇ ਚੰਗਾ ਕੀਤਾ?
ਸਰ, ਅਗਰ ਮੈਨੇਜਮੈਂਟ ਨੇ ਚੰਗਾ ਕੀਤਾ ਹੁੰਦਾ ਤਾਂ ਫਿਰ ਸਾਰੇ ਪੇਰੈਂਟਸ, ਸਾਰੇ ਬੱਚੇ ਬਾਹਰ ਕਿਉਂ ਹੁੰਦੇ?
ਠੀਕ ਹੈ ਜੀ।
ਠੀਕ ਹੈ ਨਾ? ਫਿਰ ਤਾਂ ਸਾ- ਸਾਨੂੰ ਆਉਣ ਦੀ ਲੋੜ ਹੀ ਨਹੀਂ ਸੀਗੀ। ਅਗਰ ਜਦੋਂ ਤੱਕ ਸਹੀ ਚੱਲ ਰਿਹਾ ਸੀਗਾ, ਕਦੇ ਸਕੂਲ ਵਿੱਚ ਕੋਈ ਪ੍ਰਦਰਸ਼ਨ ਦੇਖਿਆ ਕਿਸੇ ਪ੍ਰਕਾਰ ਦਾ ਜਾਂ ਸਕੂਲ ਦੇ ਖਿਲਾਫ ਕਿਸੇ ਪੇਰੈਂਟਸ ਨੇ ਆ ਕੇ ਕੁਝ ਕੀਤਾ? ਪੇਰੈਂਟਸ ਪੇਰੈਂਟਸ ਇੰਨੇ ਫ੍ਰੀ ਥੋੜੀ ਨਹੀਂ ਹੈ ਕਿ ਉਹ ਫੀਸਾਂ ਵੀ ਭਰੇ ਤੇ ਇੱਥੇ ਆ ਕੇ ਆਪਣਾ ਟਾਈਮ ਵੀ ਖਰਾਬ ਕਰੇ।
ਛੁੱਟੀ ਕੱਲੀ ਫਾਈਨ ਲਾ ਦਿੰਦੇ ਨੇ।
ਠੀਕ ਹੈ ਨਾ? ਹਾਂ, ਜੋ ਛੁੱਟੀ ਹੋਵੇ ਤਾਂ ਦਸ ਰੁਪਏ ਫਾਈਨ, ਠੀਕ ਹੈ ਨਾ?
ਫਾਈਨ ਲਾ ਦਿੰਦੇ ਨੇ,
ਮੈਂ ਮਹਿੰਦੀ ਲਾ ਕੇ ਆਏ, ਸੌ ਰੁਪਏ ਫਾਈਨ, ਠੀਕ ਹੈ ਨਾ?
ਸੌ ਫਾਈਨ ਲਾ ਦਿੰਦੇ ਆ।
ਇਸਕੋ ਜੋ ਫੀਸ ਲੇਟ ਹੋ ਜਾਏ ਤਾਂ ਫਾਈਨ, ਫੀਸ ਨਾ ਹੋ- ਅਗਰ ਇੱਕ ਦਿਨ ਲੇਟ ਹੋ ਜਾਏ ਤਾਂ ਬੱਚੇ ਨੂੰ ਟੈਸਟ ਨਹੀਂ ਦੇਣ ਦੇਣਾ। ਅੱਜ ਵੀਕਲੀ ਟੈਸਟ ਸੀਗਾ ਸਾਰੇ ਬੱਚਿਆਂ ਦਾ, ਠੀਕ ਹੈ ਨਾ?
ਠੀਕ ਹੈ ਜੀ।
ਹੁਣ ਉਹਨਾਂ ਦੀ ਅੱਜ ਦੀ ਪੜ੍ਹਾਈ ਖਰਾਬ ਹੋ ਗਈ, ਉਸ ਦੀ ਜ਼ਿੰਮੇਵਾਰੀ ਕਿਸ ਦੀ ਹੈ?
ਸਰ, ਉਹ ਤਾਂ ਤੁਹਾਡਾ ਬੇਟਾ ਬੰਦ ਕੀਤਾ ਹੋਇਆ ਹੈ।
ਨਹੀਂ, ਮੇਰੀ ਬੇਟੀ ਤਾਂ ਹਲੇ ਬਾਹਰ ਹੈ, ਪਰ ਉਹ ਵੀ ਤਾਂ ਮੇਰੇ ਬੱਚੇ ਵਰਗੇ ਹੀ ਨੇ।
ਮੇਰੀ ਬੇਟੀ ਆ।
ਉਹ ਕਿਹੜੇ ਉਹ ਕਿਹੜੇ ਮੇਰੇ ਬਾਹਰ ਦੇ ਨੇ?
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਵੀ ਮੇਰੇ ਸਾਰੇ ਬੱਚੇ ਵਰਗੇ ਹੀ ਨੇ।
ਬੇਟੀ ਵੀ ਨਹੀਂ ਅੰਦਰ।
ਠੀਕ ਹੈ, ਠੀਕ।
ਦੇਖੋ, ਜਿਸ ਤਰ੍ਹਾਂ ਇਹਨਾਂ ਨੇ ਸਕੂਲ 'ਚ ਬੱਚੇ ਪ੍ਰਿੰਸੀਪਲ ਜਿਹੜੀਆਂ ਟੀਚਰ ਕੱਢੀਆਂ ਨੇ, ਉਹ ਤਾਂ ਬੜੀ ਮੰਦਭਾਗੀ ਘਟਨਾ ਹੈਗੀ ਹੈ। ਇਹਨਾਂ ਨੂੰ ਦੱਸਿਆ ਵੀ ਨਹੀਂ ਗਿਆ, ਕੋਈ ਨੋਟਿਸ ਨਹੀਂ ਭੇਜਿਆ, ਕੋਈ ਕੁਛ ਨਹੀਂ ਕੀਤਾ ਇਹਨਾਂ ਨੇ, ਤੇ ਬਗੈਰ ਦੱਸਿਓ ਪੁੱਛਿਓ ਇਹਨਾਂ ਨੂੰ ਸਕੂਲ 'ਚੋਂ ਬਾਹਰ ਕਰਤਾ। ਤੇ ਇਹ ਤਾਂ ਬਹੁਤ ਗਲਤ ਸਿਸਟਮ ਹੈ, ਇੱਦਾਂ ਤਾਂ ਹੋਣਾ ਨਹੀਂ ਚਾਹੀਦਾ, ਠੀਕ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਘੱਟੋ ਘੱਟ ਵੀ ਇਹਨਾਂ ਨੂੰ ਜੇ ਕੱਢਣਾ ਸੀ, ਨੋਟਿਸ ਦਿੰਦੇ ਪਹਿਲਾਂ, ਮਹੀਨਾ ਦੋ ਮਹੀਨੇ, ਜਿੰਨਾ ਵੀ ਟਾਈਮ ਹੁੰਦਾ, ਸਿਸਟਮ ਹੁੰਦਾ, ਉਸ ਤੋਂ ਬਾਅਦ ਤੁਸੀਂ ਕੱਢ ਲਓ, ਕੋਈ ਗੱਲ ਨਹੀਂ। ਇਹਨਾਂ ਸਹਿਮਤੀ ਤਾਂ ਹੋਣੀ ਚਾਹੀਦੀ, ਇਹਨਾਂ ਨੂੰ ਪਤਾ ਹੀ ਨਹੀਂ ਇਹਨਾਂ ਨੂੰ, ਬਗੈਰ ਦੱਸੇ ਕੱਢਿਆ।
ਮਤਲਬ ਬਿਨਾਂ ਦੱਸੇ ਇਹਨਾਂ ਨੂੰ ਕੱਢ ਦਿੱਤਾ ਗਿਆ ਹੈ।
ਤੇ ਇਹ ਜਦੋਂ ਆਏ ਸਕੂਲ, ਕਹਿੰਦੇ ਜਾਓ ਜੀ ਘਰ ਨੂੰ।
ਤੇ ਫਿਰ ਬੱਚਿਆਂ ਦਾ ਹੁਣ ਫਿਊਚਰ ਕਿੱਦਾਂ ਰਹੇਗਾ, ਕਿਉਂਕਿ ਪੇਪਰ ਆने ਵਾਲੇ ਆ?
ਬੱਚਿਆਂ ਫਿਊਚਰ ਤਾਂ ਮਾੜਾ ਹੀ ਹੈ। ਬੱਚੇ ਬਾਹਰ ਖੜੇ, ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਤੁਹਾਨੂੰ ਸਾਰਾ ਕੁਝ। ਬੱਚੇ ਬਾਹਰ ਖੜੇ ਆ ਤੇ ਬੱਚਿਆਂ ਨੂੰ ਕੋਈ ਪੁੱਛਦਾ ਨਹੀਂ ਪਿਆ। ਇਹਨਾਂ ਦੀ ਇਹਨਾਂ ਇਹਨਾਂ ਬਾਰੇ ਸਕੂਲ ਬਿਲਕੁਲ ਕੋਈ ਵੀ ਸਕੂਲ ਜਿਹੜਾ, ਮੈਂ ਇਹਦੀ ਸਕੂਲ ਨਹੀਂ ਗੱਲ ਕਰ ਰਿਹਾ, ਮੈਂ ਸਾਰੇ ਸਕੂਲ ਜਿਹੜੇ ਪ੍ਰਾਈਵੇਟ ਸਕੂਲ ਨੇ, ਕੋਈ ਚਿੰਤਤ ਨਹੀਂ ਹੈਗਾ ਬੱਚਿਆਂ ਬਾਰੇ, ਠੀਕ ਹੈ। ਬਾਕੀ ਮਾਸਟਰ ਤੁਹਾਨੂੰ ਦੱਸਣਗੇ ਸਾਰੀ ਗੱਲ। ਇਹ ਇਹ ਟੀ- ਇਹ ਅ, ਉੱਥੋਂ ਇੰਚਾਰਜ ਨੇ ਸਾਡੇ।
ਹਾਂਜੀ ਹਾਂਜੀ।
ਦੇਖੋ, ਅੱਜ ਮੈਨੂੰ ਹੁਣ ਪਤਾ ਲੱਗਿਆ ਕਿ ਇਹ ਸਕੂਲ ਦੇ ਵਿੱਚੋਂ ਬਾਰਾਂ ਤੇਰਾਂ ਜਿਹੜੀਆਂ teachers ਨੇ, ਉਹਨਾਂ ਨੂੰ ਬਿਨਾਂ ਕੋਈ ਕਾਰਨ ਦੱਸੇ ਇੱਥੋਂ ਆਇਆਂ ਨੂੰ ਮੋੜਤਾ ਤੇ ਉਹਨਾਂ ਨੂੰ ਇਹ ਕਹਿਤਾ ਕਿ you have been expelled from the school. ਇਹ ਇਹ ਸਕੂਲ ਆ, ਇਹ ਸੰਸਥਾ, ਇਹ ਕਿਸੇ ਇੱਕ ਦੀ ਪ੍ਰਾਈਵੇਟ ਨਿੱਜੀ ਅਦਾਰਾ ਨਹੀਂ ਹੈਗਾ। ਇਹ ਇਹ ਸਰਕਾਰ ਦੇ ਉਸੂਲਾਂ ਤੇ ਚੱਲਦਾ ਤੇ ਇਹ ਮੈਨੇਜਮੈਂਟ ਨੂੰ ਮੈਂ ਬੇਨਤੀ ਕਰਦਾ ਕਿ ਨਾ ਉਹਨਾਂ ਕੋਲ ਇਹ ਅਧਿਕਾਰ ਹੈਗੇ ਆ ਵੀ ਜਿਹਨੂੰ ਮਰਜ਼ੀ ਸੱਦੋ, ਜਿਹਨੂੰ ਮਰਜ਼ੀ ਕੱਢ ਦਿਓ, ਤੇ ਇਸ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਦੇ ਹੋਏ ਬੱਚਿਆਂ ਦੇ ਭਵਿੱਖ ਨਾਲ ਉਹ ਨਾ ਖੇਡਣ। ਤੇ ਬੱਚੇ ਬਾਹਰ ਖੜੇ ਆ ਔਰ ਕੱਲ ਨੂੰ ਇਹ ਹਾਲਤ ਹੋਰ ਵੀ ਇਦੋਂ ਜ਼ਿਆਦਾ ਖਰਾਬ ਹੋਊਗੀ। ਇਹ ਬੱਚਿਆਂ ਜੇ ਟੀਚਰਾਂ ਦੇ ਭਵਿੱਖ ਦਾ ਮਸਲਾ ਇਹ ਇਹ ਬੱਚਿਆਂ ਦੇ ਭਵਿੱਖ ਦਾ ਮਸਲਾ, ਤੇ ਟੀਚਰਾਂ ਨੂੰ ਜਿਹੜਾ ਇਸ ਤਰ੍ਹਾਂ ਕੱਢਣਾ, ਔਰ ਇਹਨਾਂ ਨੂੰ ਘੱਟੋ ਘੱਟ ਪਤਾ ਹੋਏ ਔਰ ਇਹ ਅਦਾਲਤਾਂ ਜਾਣਗੇ। ਸੋ ਇਸ ਕਰਕੇ ਇਹ ਮੈਂ ਮੈਨੇਜਮੈਂਟ ਨੂੰ ਮੈਂ ਮੈਂ ਬੇਨਤੀ ਕਰਦਾ ਕਿ ਇਸ ਕਹਾਣੀ ਨੂੰ ਬੱਚਿਆਂ ਦੇ ਭਵਿੱਖ ਨਾਲ ਨਾ ਖੇਡਣ ਔਰ ਅਧਿਆਪਕਾਂ ਦੇ ਭਵਿੱਖ ਨਾਲ ਨਾ ਖੇਡਣ। ਇਹਨਾਂ ਅਧਿਆਪਕਾਂ ਨੂੰ ਆਪਣੀ ਡਿਊਟੀ ਤੇ ਲੈਣ ਤੇ ਤਾਂ ਕਿ ਇਹ ਕਹਾਣੀ ਆ ਜਿਹੜੀ ਇਹ ਤੋਂ ਹੋਰ ਨਾ ਵਧੇ ਔਰ ਅ, ਬੱਚੇ education ਲੈਣ ਤੇ ਅਧਿਆਪਕਾਂ ਇਸ ਸਕੂਲ ਦੇ ਵਿੱਚ ਪੜ੍ਹਾਉਣ। ਮੈਂ ਬੇਨਤੀ ਕਰਦਾ।
ਕੀ ਉਹ ਬੱਚ- ਜਿਹੜੇ ਟੀਚਰ ਕੱਢੇ, ਕਿਉਂ ਕੱਢੇ ਗਏ ਕੋਈ?
ਗੱਲ ਇਹ ਹੈ ਜੀ, ਮੈਂ ਕਾਫੀ ਅਰਸੇ ਤੋਂ ਬਾਅਦ ਬਾਹਰੋਂ ਆਇਆ।
ਆਪਣਾ ਨਾਮ ਵੀ ਸਰ ਦੱਸ ਦਿਓ ਪਲੀਜ਼।
ਮੇਰਾ ਨਾਮ ਗੱਜਨ ਸਿੰਘ ਥਿੰਦ ਹੈ ਜੀ ਤੇ ਮੈਂ ਥੋੜ੍ਹੇ ਅਰਸੇ ਤੋਂ ਬਾਅਦ ਬਾਹਰੋਂ ਆਇਆ। ਪ੍ਰਿੰਸੀਪਲ ਮੈਡਮ ਪਹਿਲਾਂ ਸਕੂਲ ਦੇਖ ਰਹੇ ਸੀ। ਅੱਛਾ, ਕੁਛ ਜਦੋਂ ਮੈਂ ਆਣ ਕੇ ਸਾਰੇ ਕਲਾਸਿਸ ਵਗੈਰਾ ਚੈੱਕ ਕੀਤੀਆਂ ਤੇ ਕੁਛ ਟੀਚਰ ਜਿਹੜੇ ਸੀ ਮੈਨੂੰ ਸਰਪਲਸ ਨਜ਼ਰ ਆਏ ਤੇ ਕੁਛ ਟੀਚਰ ਬਿਲੋ ਐਵਰੇਜ ਸੀਗੇ, ਜਿਹੜੇ ਕਿ ਸਾਡੇ ਸਟੈਂਡਰਡ ਦੇ ਮੁਤਾਬਕ।
Sir, below average in terms of what?
Academics.
Academics.
Academics, ਜੋ ਕਿ ਅਕੈਡਮਿਕਸ ਦੇ ਮੁਤਾਬਕ ਥੋੜ੍ਹੇ ਜਿਹੇ ਬਿਲੋ ਐਵਰੇਜ ਸੀਗੇ ਤੇ ਇਸ ਕਰਕੇ ਅਸੀਂ ਉਹਨਾਂ ਨੂੰ, ਉਹ ਸਾਰੇ ਟੀਚਰਾਂ ਨੇ ਰੂਲਸ ਐਂਡ ਰੈਗੂਲੇਸ਼ਨ ਸਾਈਨ ਕੀਤੇ ਹੋਏ ਆ ਸਕੂਲ ਦੇ।
Right. Right.
ਉਹਦੇ ਵਿੱਚ ਇਹ ਹੈ ਕਿ ਜਿਹੜਾ ਅਸੀਂ ਪਹਿਲਾਂ ਅਪੁਆਇੰਟਮੈਂਟ ਦਿੰਦੇ ਆ, ਉਹ ਅਸੀਂ ਟੈਂਪਰੇਰੀ ਤੇ ਪ੍ਰੋਬੇਸ਼ਨ ਤੇ ਦਿੰਦੇ ਆ।
ਹੂੰ ਰਾਈਟ, ਪ੍ਰੋਬੇਸ਼ਨ ਪੀਰੀਅਡ ਕਿੰਨੇ ਟਾਈਮ ਦਾ ਹੁੰਦਾ ਸਰ?
ਇੱਕ ਸਾਲ ਦਾ।
ਇੱਕ ਸਾਲ ਦਾ, ਓਕੇ।
ਇੱਕ ਸਾਲ ਬਾਅਦ ਅਸੀਂ ਪ੍ਰੋਬੇਸ਼ਨ ਨੂੰ ਵਧਾ ਵੀ ਸਕਦੇ ਹਾਂ ਜੇ ਟੀਚਰ ਮਤਲਬ ਅਕੈਡਮਿਕਲੀ ਕੈਪੇਬਲ ਨਾ ਹੋਵੇ।
ਹੂੰ
ਜਿਹੜੇ ਟੀਚਰ ਮੈਂ ਦੇਖੇ ਆ, ਉਹ ਬਿਲੋ ਐਵਰੇਜ ਸੀਗੇ ਤੇ ਸਾਡੇ ਸਕੂਲ ਦੇ ਅਕੈਡਮਿਕਸ ਦੇ ਮੁਤਾਬਕ ਉਹਨਾਂ ਦਾ ਸਟੈਂਡਰਡ ਪੜ੍ਹਾਉਣ ਦਾ ਠੀਕ ਨਹੀਂ ਸੀ।
ਰਾਈਟ ਓਕੇ।
ਉਹਨਾਂ ਨੂੰ ਅਸੀਂ ਫਿਰ ਵਿਦਆਊਟ ਨੋਟਿਸ ਜ਼ਰੂਰ ਕੱਢਿਆ, ਪਰ ਉਹਨਾਂ ਟੀਚਰਾਂ ਨੂੰ ਅਸੀਂ ਪਹਿਲਾਂ ਦੱਸਿਆ ਹੋਇਆ ਸੀ, ਆਲਰੇਡੀ ਅਗਾਹ ਕੀਤਾ ਸੀਗਾ ਵੀ ਤੁਹਾਡੀ ਜਿਹੜੀ ਟੀਚਿੰਗ ਹੈ ਉਹ ਸਾਡੇ ਸਕੂਲ ਦੇ ਸਟੈਂਡਰਡ ਦੇ ਮੁਤਾਬਕ ਨਹੀਂ ਹੈਗੀ।
ਹੂੰ
ਅਸੀਂ ਉਹਨਾਂ ਨੂੰ ਕੱਢ ਦੇ, ਔਰ ਨਾਲੇ ਨੰਬਰ ਵਨ ਉਹ ਸਰਪਲਸ ਸੀਗੇ, ਨੰਬਰ ਦੋ ਉਹ ਬਿਲੋ ਐਵਰੇਜ ਸੀਗੇ।
ਹੂੰ ਠੀਕ ਹੈ ਸਰ, ਤੁਹਾਡੀ ਪੰਜ ਮਿੰਟ ਦੀ ਮੰਨ ਲੈਂਦੇ ਹਾਂ ਕਿ teachers ਬਿਲੋ ਐਵਰੇਜ ਸੀਗੇ। ਜਦੋਂ ਉਹਨਾਂ ਨੇ ਰਿਕਰੂਟ ਕੀਤਾ ਗਿਆ, ਜਿਹਨਾਂ ਵੱਲੋਂ ਇੰਟਰਵਿਊ ਕੀਤਾ ਗਿਆ, ਕਿ ਉਹਨਾਂ ਵੱਲੋਂ ਇਹ ਪੁਆਇੰਟਸ ਕੰਸੀਡਰ ਨਹੀਂ ਕੀਤੇ ਗਏ ਜਾਂ ਉਸ ਵੇਲੇ ਉਹ ਕੈਪੇਬਲ ਸੀਗੇ, ਬਾਅਦ ਵਿੱਚ ਉਹ ਇਨਕੈਪੇਬਲ ਲੱਗਣ ਲੱਗ ਗਏ?
ਨਹੀਂ, ਜਿੰਨਾ ਚਿਰ ਦੇਖੋ ਜੀ ਟੀਚਰਾਂ ਦੀ ਤੁਸੀਂ ਡਿਗਰੀਆਂ ਦੇਖਦੇ ਹੋ, ਕੁਛ ਨਹੀਂ ਪਤਾ ਲੱਗਦਾ।
ਹੂੰ
ਜਦ ਤੱਕ ਟੀਚਰ ਕਲਾਸ ਦੇ ਵਿੱਚ ਆਣ ਕੇ ਰਿਜ਼ਲਟਸ ਨਹੀਂ ਪ੍ਰੋਡਿਊਸ ਕਰਦੇ, ਤੁਸੀਂ ਜੱਜ ਨਹੀਂ ਕਰ ਸਕਦੇ।
ਹੂੰ ਜੀ
ਪਰ ਸਰ, ਬਾਰਾਂ teachers ਨੂੰ ਅਪਾਇੰਟ ਕਰਨਾ ਔਰ ਬਾਰਾਂ teachers ਨੂੰ ਕਰ ਦੇਣਾ।
ਨਹੀਂ, ਬਾਰਾਂ ਨਹੀਂ, ਅੱਠ ਜਾਂ ਨੌਂ ਹੈ।
ਜੀ, ਬਾਹਰ ਬਾਰਾਂ ਬੱਚੇ ਨੇ। ਔਰ ਦੂਸਰੀ ਗੱਲ ਸਰ, ਤੁਹਾਡੇ ਸਟਾਫ ਮੈਂਬਰ ਨੇ ਉਹ ਬੱਚਿਆਂ ਨੂੰ ਧਮਕਾ ਰਹੇ ਨੇ ਕਿ ਤੁਹਾਨੂੰ ਦੇਖ ਲਾਂਗੇ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਹੀਆਂ ਜਾ ਰਹੀਆਂ ਉਸ ਚੀਜ਼।
ਸਟਾਫ ਕਹਿ ਰਿਹਾ ਹੈ?
ਜੀ ਸਰ, ਮੇਰੇ ਕੋਲ ਔਨ ਰਿਕਾਰਡ ਆ ਸਾਰਾ ਕੁਝ। ਤੁਹਾਡਾ ਸਟਾਫ ਮੀਡੀਆ ਕਰਮੀਆਂ ਨਾਲ ਬਦਤਮੀਜ਼ੀ ਕਰ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਹ ਨਹੀਂ ਹੋ ਸਕਦਾ। ਸਾਡਾ staff,
We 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 have all this in record, sir.
ਚਲੋ ਇਹ ਇਹ ਦੇਖੋ ਜੀ, ਤੁਸੀਂ ਨੋਟਿਸ ਕੀਤਾ ਹੋਊਗਾ, ਮੇਰੇ ਨੋਟਿਸ 'ਚ ਨਹੀਂ ਆਇਆ।
ਜੀ, ਔਰ ਆਪਾਂ ਇੱਕ ਸਬਜੈਕਟ ਤੇ ਗੱਲ ਕਰ ਰਹੇ ਸੀਗੇ ਕੈਪੇਬਿਲਿਟੀ ਦੀ।
ਮੇਰਾ ਸਟਾਫ ਜਿਹੜਾ ਬੜਾ ਅੱਛਾ ਸਟਾਫ ਹੈ।
ਜਦੋਂ ਪ੍ਰਿੰਸੀਪਲ ਨੇ ਇੰਟਰਵਿਊ ਕੀਤਾ ਹੋਏਗਾ, ਠੀਕ ਹੈ, ਤੁਸੀਂ ਬਾਹਰ ਸੀਗੇ, ਜਾਂ ਉਹਨਾਂ ਦੀ ਪ੍ਰੋਫਾਈਲ ਤੁਹਾਡੇ ਕੋਲ ਬਾਈ ਈਮੇਲ ਸ਼ੇਅਰ ਕੀਤੀ ਗਈ ਸੀਗੀ teachers ਦੀ ਜਦੋਂ ਉਹਨਾਂ ਨੂੰ ਰਿਕਰੂਟ ਕੀਤਾ ਗਿਆ?
ਦੇਖੋ, ਟੈਲੀਫੋਨ ਤੇ ਮੇਰੇ ਨਾਲ ਡਿਸਕਸ ਕਰ ਲੈਂਦੇ ਸੀ, ਪਰ ਟੈਲੀਫੋਨ ਤੇ ਕੁਝ ਪਤਾ ਨਹੀਂ ਲੱਗਦਾ।
ਨਹੀਂ, ਤੁਸੀਂ ਪ੍ਰੋਫਾਈਲ ਤਾਂ ਪੜ੍ਹੀ ਹੋਏਗੀ ਉਹਨਾਂ ਦੀ?
ਕਿਹਨਾਂ ਦੀ?
teachers ਦੀ, ਜਿਹੜੇ ਜਿਹੜੇ ਹੁਣ ਤੁਸੀਂ ਇਨਕੈਪੇਬਲ ਕਹਿ ਰਹੇ ਹੋ, ਉਹਨਾਂ ਦੀ ਪ੍ਰੋਫਾਈਲ ਤਾਂ ਪੜ੍ਹੀ ਹੋਏਗੀ।
ਮੈਂ ਆ ਕੇ ਪੜ੍ਹੀ ਆ ਨਾ।
ਅੱਛਾ।
ਪਹਿਲਾਂ ਨਹੀਂ।
ਓਕੇ।
ਅਪਾਇੰਟਮੈਂਟ ਵੇਲੇ ਮੈਂ ਇੱਥੇ ਨਹੀਂ ਸੀਗਾ।
ਸਰ, ਲੇਕਿਨ ਜਿਹੜੇ ਬੱਚੇ ਆ, ਉਹ ਕਹਿ ਰਹੇ ਪੜ੍ਹਾਉਣ 'ਚ ਟੀਚਰ ਅੱਛੇ ਹੈਗੇ ਉਹਨਾਂ ਨਾਲ।
ਗੱਲ ਇਹ ਬ੍ਰਦਰ, ਬੱਚਿਆਂ ਨੂੰ ਤੇ ਜਿਤਨਾ ਮਰਜ਼ੀ ਵਰਗਲਾ ਲਓ, ਉਹ ਤੇ ਉਹ ਤੇ ਇਨੋਸੈਂਟ ਹੈ, ਉਹਨਾਂ ਨੂੰ ਕੀ ਪਤਾ। ਮੈਂ ਤੇ ਕਲਾਸ ਦੇ ਰਿਜ਼ਲਟ ਦੇਖ ਕੇ ਗੱਲ ਕਰ ਰਿਹਾ।
ਕੋਈ ਰਿਜ਼ਲਟ ਸਰ ਹੈਗੇ ਆ ਜਿਹੜੇ ਕੱਲ ਨੂੰ ਅ, ਤੁਹਾਨੂੰ ਲੱਗੇਗਾ ਕਿ ਹਾਂ, ਤੁਸੀਂ ਸ਼ੋਅ ਕਰ ਸਕਦੇ ਹੋ ਕਿ ਹਾਂਜੀ, ਆਹ ਰਿਜ਼ਲਟਸ ਆਏ ਆ, ਜਿਸ ਕਾਰਨ ਇਹ teachers ਨੂੰ ਜਿਹੜਾ ਕੱਢਿਆ ਜਾ ਰਿਹਾ ਜੀ?
ਜਦੋਂ ਅਸੀਂ ਉਹਨਾਂ ਦੇ ਵੀਕਲੀ ਟੈਸਟ ਲੈਂਦੇ, ਉਹ ਤੋਂ ਪਤਾ ਲੱਗ ਜਾਂਦਾ ਹੈ।
ਸਰ, ਇਹ ਡਿਸੀਜਨ ਆਪਾਂ ਬਾਅਦ ਚੋਂ ਵੀ ਲੈ ਸਕਦੇ ਹਾਂ, ਕਿਉਂਕਿ ਦੋ ਮਹੀਨੇ ਬਾਅਦ ਬੱਚੇ ਦੇ ਐਗਜ਼ਾਮ ਹੈ, ਇਸ
ਸੈਸ਼ਨ ਖਤਮ ਹੋਣ ਦੀ ਵੇਟ ਕੀਤੀ ਜਾ ਸਕਦੀ ਸੀ।
ਇਹ ਗੱਲ ਇਹ ਹੈ ਜੀ, ਜਿਹੜੇ ਟੀਚਰ ਇਨਕੈਪੇਬਲ ਹੋਣ ਨਾ ਜੀ, ਉਹ ਰਿਜ਼ਲਟ ਚੰਗਾ ਨਹੀਂ ਦਿੰਦੇ ਉਹ ਬੱਚਿਆਂ ਦੇ।
ਨੌਂ ਮੰਥਸ ਬਾਅਦ ਹੀ ਕਿਉਂ ਸਾਨੂੰ ਅਚਾਨਕ, ਮਤਲਬ ਇਸ ਤਰ੍ਹਾਂ ਤੇ ਹੈ ਨਹੀਂ ਕਿ ਇਹ ਪਹਿਲਾਂ ਜ਼ਮੀਨ 'ਚ ਗੜੀ ਹੋਈ ਸੀ ਕੈਪੇਬਿਲਿਟੀ ਔਰ ਰਾਤੋਂ ਰਾਤ ਜ਼ਮੀਨ ਤੋਂ ਉੱਭਰ ਆਈ। ਇਸ ਤਰ੍ਹਾਂ ਤਾਂ ਨਹੀਂ ਹੈ ਨਾ ਸਰ? ਇਹ
ਇਹ- ਇੰਜ- ਇੰਜ ਬ੍ਰਦਰ, ਇੱਥੇ
ਪਹਿਲੇ ਪਹਿਲੇ ਹਫਤੇ ਦੇ ਵਿੱਚ ਹੀ ਪਤਾ ਲੱਗ ਜਾਂਦਾ ਕਿਸੇ ਦੀ ਪਰਫਾਰਮੈਂਸ ਕੀ ਹੈ। ਆਪਾਂ ਨੌਂ ਮਹੀਨੇ ਉਹਨਾਂ ਨੂੰ ਕੰਮ ਕਰਨ ਦਿੱਤਾ ਔਰ ਉਸ ਤੋਂ ਬਾਅਦ ਅਚਾਨਕ ਆਪਾਂ ਰਾਤੋਂ ਰਾਤ ਉਹਨਾਂ ਨੂੰ ਡਿਸੀ ਉਹ ਵੀ ਵਰਬਲ ਡਿਸੀਜਨ, ਕੋਈ ਰਿਟਨ ਇੰਟੀਮੇਸ਼ਨ ਨਹੀਂ ਉਹਨਾਂ ਨੂੰ ਦਿੱਤੀ ਗਈ।
ਗੱਲ ਇਹ ਹੈ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਐਜ਼ ਪਰ ਸਕੂਲ ਰੂਲਸ, ਜਿਹੜੇ ਪ੍ਰੋਬੇਸ਼ਨ ਤੇ ਹੋਣ, ਉਹਨਾਂ ਨੂੰ ਅਸੀਂ ਵਿਦਆਊਟ ਨੋਟਿਸ ਕੱਢ ਸਕਦੇ ਹਾਂ ਔਰ ਟੀਚਰਾਂ ਨੇ ਰੂਲਸ ਐਂਡ ਰੈਗੂਲੇਸ਼ਨ ਸਾਈਨ ਕੀਤੇ ਆ।
ਸਰ, ਕਿਤੇ ਨਾ ਕਿਤੇ ਬੱਚਿਆਂ ਨੂੰ ਲੱਗਦਾ ਨਹੀਂ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ? ਦੋ ਮਹੀਨੇ ਐਗਜ਼ਾਮ ਇਸ ਤਰੀਕੇ ਟੀਚਰ ਨੂੰ ਕਰਨਾ, ਨਵੇਂ ਜਿਹੜੇ ਟੀਚਰ ਆਏ ਨੇ ਉਹਨਾਂ ਨੂੰ ਸਮਝਣਾ, ਕਿਤੇ ਨਾ ਕਿਤੇ ਬੱਚਿਆਂ ਨੂੰ ਮਹੀਨਾ, ਹਫ਼ਤਾ, ਦਸ ਦਿਨ ਲੱਗ ਜਾਂਦੇ, ਔਖਾ ਹੋ ਜਾਂਦਾ। ਫਿਰ ਐਗਜ਼ਾਮ ਦੇਣੇ, ਫਾਈਨਲ ਮੰਥ ਦੇ ਐਗਜ਼ਾਮ ਨੇ ਉਹਨਾਂ ਦੇ।
ਅਜੇ ਬਹੁਤ ਟਾਈਮ ਹੈ ਜੀ, ਪੰਜ ਮਹੀਨੇ ਪਏ ਆ।
ਤੇ ਇਹਨਾਂ ਦੀ ਜਗ੍ਹਾ ਨਵੇਂ ਰਿਕਰੂਟ ਕੀਤੇ ਜਾਣਗੇ ਟੀਚਰ?
ਨਹੀਂ, ਆਲਰੇਡੀ ਸਾਡੇ ਕੋਲ ਟੀਚਰ ਹੈਗੇ ਸੀਗੇ, ਟੀਚਰ ਸਰਪਲਸ ਵਿੱਚ ਸੀਗੇ। ਹੋਰ ਕੋਈ ਗੱਲ ਨਹੀਂ, ਬਿਲੋ ਐਵਰੇਜ ਔਰ ਸਰਪਲਸ।
ਠੀਕ ਹੈ, ਠੀਕ ਹੈ, thank you, thank you so much, thank you.
ਨੇ ਆਪਣੇ ਵੱਲੋਂ ਕੋਈ ਹਜੇ ਦੱਸਿਆ ਕਿ ਕਿਉਂ ਕਿਉਂ ਇਸ ਤਰ੍ਹਾਂ ਦਾ ਜਿਹੜਾ ਹਾਰਸ਼ ਡਿਸੀਜਨ ਲਿਆ ਗਿਆ?
ਪਤਾ ਕੀ ਆ ਜੀ, ਜਦੋਂ ਸਾਨੂੰ ਕੋਈ ਵੀ ਗੱਲ ਦੱਸਦਾ ਅਗਲਾ ਤਾਂ ਆਪਣਾ ਪੱਖ ਦੱਸਦਾ ਨਾ ਅਗਲਾ ਕਹਿੰਦਾ ਮੈਂ ਰਾਈਟ ਹਾਂ ਆਪਾਂ ਟੀਚਰਾਂ ਦਾ ਵੀ ਪੱਖ ਸੁਣੀਏ ਵੀ ਉਹਨਾਂ ਉਹ ਕਿੱਥੇ ਕਿੱਥੋਂ ਬੋਲਦੇ ਆ।
ਜੀ। ਜੀ। ਜੀ, ਇੱਥੇ ਤੇ ਸਰ ਬੱਚਿਆਂ ਨੇ ਪੱਖ ਦਿੱਤਾ ਕਿ ਬੱਚਿਆਂ ਨੂੰ ਧਮਕਾਇਆ ਜਾ ਰਿਹਾ ਕਿ ਅਗਰ ਤੁਸੀਂ ਮੀਡੀਆ ਦੇ ਵਿੱਚ ਕੁਝ ਵੀ ਬਿਆਨ ਦਓਗੇ ਤਾਂ ਤੁਹਾਡੇ ਜਿਹੜੇ ਨਾਮ ਕੱਟ ਦਿੱਤੇ ਜਾਣਗੇ।
ਇਹ ਦੋਨਾਂ ਪੱਖਾਂ ਨੂੰ- ਕੋਈ ਨਹੀਂ ਧਮਕਾਉਂਦਾ, ਅਸੀਂ ਹੈਗੇ ਆ ਇੱਥੇ ਠੀਕ ਹੈ, ਅਮਨ ਕਾਨੂੰਨ ਲਾਗੂ ਕਰ ਲਈ, ਅਸੀਂ ਬੈਠੇ ਆ ਠੀਕ ਹੈ, ਅਸੀਂ ਟੀਚਰਾਂ ਦਾ ਪੱਖ ਸੁਣ ਲਈਏ, ਦੋਨਾਂ ਨੂੰ ਬਣਾ ਕੇ ਹੀ ਪਤਾ ਲੱਗੂ ਨਾ ਗੱਲ ਕੀ ਆ, ਫੇਰ ਹੀ ਆਪਾਂ ਇਹਨਾਂ ਦਾ ਜੋ ਵੀ ਹੋਊ ਸੌਰਟ ਆਊਟ ਕਰ ਸਕਦੇ ਹਾਂ।
ਜੀ। ਜੀ। ਵੈਸੇ ਤੁਹਾਨੂੰ ਲੱਗਦਾ ਕਿ ਜੇ ਕੋਈ ਇਸ ਤਰ੍ਹਾਂ ਦਾ ਹਾਰਸ਼ ਡਿਸੀਜਨ ਲਿਆ ਵੀ ਗਿਆ, ਉਹ ਐਥੀਕਲੀ ਸਹੀ ਹੈ?
ਇਹ ਫਿਲਹਾਲ ਤਾਂ ਨਹੀਂ ਕਹਿ ਸਕਦੇ, ਕੁਝ ਵੀ ਨਹੀਂ ਕਹਿ ਸਕਦੇ। ਜੋ ਕਹਾਂਗੇ ਤੁਹਾਨੂੰ ਥੋੜੀ ਦੇਰ ਤੱਕ ਹੀ ਦੱਸ ਦਾਂਗੇ।
ਜੀ। ਸੋ ਦਰਸ਼ਕੋ, ਬੜਾ
ਥੋੜ੍ਹਾ ਜਿਹਾ ਸਮਾਂ ਦਿਓ, ਦੱਸ ਦਿੰਦੇ ਹਾਂ।
ਦਿੱਤਾ ਗਿਆ ਕੋਈ ਵੀ
ਦੇਖੋ, ਕਾਰਨ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਅਜੇ ਤਾਂ ਇੱਕ ਪੱਖ ਨੇ ਦੱਸਿਆ ਆਪਣਾ ਪੱਖ। ਜਦੋਂ ਤੁਹਾਨੂੰ ਪਤਾ ਵੀ ਸਾਡੇ ਕੋਲ ਕੋਈ ਵੀ ਆਉਂਦਾ ਆਪਣਾ ਪੱਖ ਸਹੀ ਦੱਸਦਾ ਮੈਂ ਰਾਈਟ ਹਾਂ, ਆਪਾਂ ਦੂਜਾ ਪੱਖ ਵੀ ਸੁਣੇ ਤਾਂ ਹੀ ਇਨਸਾਫ ਹੋਊਗਾ ਨਾ।
ਔਰ ਗੱਲਬਾਤ
ਆਪਾਂ ਇੱਕ ਪੱਖ ਨੂੰ ਸੁਣ ਕੇ ਥੋੜ੍ਹੀ ਇਨਸਾਫ ਰੱਖ ਸਕਦੇ ਹਾਂ। ਇਸ ਕਰਕੇ ਆਪਾਂ ਟੀਚਰਾਂ ਨਾਲ ਗੱਲ ਕਰੀਏ, ਉਹਨਾਂ ਦੀ ਗੱਲ ਸੁਣ ਕੇ ਦੋਨਾਂ ਦਾ ਜੋ ਡਿਸੀਜਨ ਹੈਗਾ, ਜੋ ਪੰਜਾਬੀ 'ਚ ਕਹਿੰਦਾ ਨਿਚੋੜ ਹੈਗਾ, ਉਹਨੂੰ ਕੱਢ ਕੇ ਉਹਦਾ ਨਿਪਟਾਰਾ ਕਰੀਏ।